ਆਪਣੀ ਜ਼ਿੰਦਗੀ ਤੋਂ ਫੇਲ ਹੋ ਚੁੱਕੇ ਲੋਕ ਨੇ ਜਿਨ੍ਹਾਂ ਨੇ ਧਰਨਾ ਲਾਇਆ। ਮੰਗਦਾ ਉਹੀ ਹੁੰਦਾ ਜਿਹੜਾ ਆਪਣੀ ਜ਼ਿੰਦਗੀ ਤੋਂ ਫੇਲ ਹੋ ਚੁੱਕਾ ਹੁੰਦਾ।
ਜਿਨ੍ਹਾਂ ਨੂੰ ਲੋਸ ਆ ਨਾ ਕਰਨ ਖੇਤੀ, ਛੱਡ ਦੇਣ।
ਆ ਕਰੇ ਕਿਉਂ ਬੰਦ? ਸਾਡੇ ਹੀ ਧਰਮ ਚੋਂ ਨਿਕਲ ਕੇ, ਸਾਡੇ ਹੀ ਸਮਾਜ ਚੋਂ ਨਿਕਲ ਕੇ, ਸਾਡੇ ਹੀ ਬਜ਼ੁਰਗਾਂ ਦੀ ਪੈਦਾਇਸ਼ ਸਾਡੇ ਵੱਡੇ ਭਰਾ ਬਣੇ ਸੀਗੇ, ਅਸੀਂ ਬਣਾਏ ਸੀਗੇ, ਤੇ ਉਹ ਲੋਕ ਅੱਜ ਸਾਨੂੰ ਤਾਨੇ ਮਾਰਨ।
ਤੁਹਾਨੂੰ ਕਦੇ ਐ ਨਹੀਂ ਮਹਿਸੂਸ ਹੋਇਆ ਨੀਚੇ ਇੰਨੀਆਂ ਇੰਨੀਆਂ ਗਾਲਾਂ ਪੈਂਦੀਆਂ ਨੇ, ਲੋਕ ਇੰਨਾ ਗਲਤ ਬੋਲਦੇ ਨੇ, ਫਿਰ ਵੀ ਹਰੇਕ ਬੰਦਾ ਅੱਜ ਪੰਜਾਬ 'ਚ ਰਹਿਣ ਵਾਲਾ ਧਰਨੇ ਦੇ ਹੱਕ 'ਚ ਤੇ ਤੁਸੀਂ ਵਿਰੋਧ ਕਰ ਰਹੇ ਹੋ।
ਗਾਲਾਂ ਪੈਂਦੀਆਂ, ਗਾਲਾਂ ਤਾਂ
ਫਸਲ ਵਧੀਆ ਬੀਜਣ, ਉਹੀ ਤਾਂ ਚੀਜ਼ਾਂ ਕਹਿ ਰਹੇ ਪ੍ਰਧਾਨ
ਚਲੋ ਆ ਜਾਓ।
ਉਹ ਸਾਨੂੰ ਜ਼ਹਿਰ ਦਿੰਦੇ ਪਏ, ਜ਼ਹਿਰ, ਕਣਕ ਨਹੀਂ ਦੇ ਰਹੇ, ਆਟਾ ਨਹੀਂ ਦੇ ਰਹੇ, ਜ਼ਹਿਰ ਦਿੰਦੇ ਪਏ ਯੂਰੀਆ ਪਾ ਪਾ ਕੇ।
ਜੀ ਵੀ ਮੱਧਿਆ ਪ੍ਰਦੇਸ਼ ਦੀ ਸਾਨੂੰ ਜ਼ਹਿਰ ਦੇ ਰਹੇ ਆ, ਬਿਮਾਰੀਆਂ ਰੋਗ ਲਾ ਰਹੇ ਆ, ਬਿਮਾਰੀਆਂ ਦੀ ਰੋਗ।
ਤੁਸੀਂ ਭੀਖ ਦੀ ਗੱਲ ਕਰਦੇ ਹੋ, ਹੁਣ ਇੱਕ ਤੁਹਾਡੀ ਗੱਲ ਤੇ ਆਨਾ ਮੈਂ, ਤੁਸੀਂ ਵੀ ਥੋੜੇ ਚਿਰ ਪਹਿਲਾਂ ਕਿਹਾ ਸੀ ਵੀ ਖਾਲਸਾ ਰਾਜ ਚਾਹੀਦਾ, ਤੁਸੀਂ ਫਿਰ ਖਾਲਿਸਤਾਨ ਦੀ ਗੱਲ ਨਹੀਂ ਕੀਤੀ?
ਹਾਂ, ਆਲਸ ਕਿਉਂ? ਆਪਾਂ ਗੱਡੀ ਥਾਰ ਲੈ ਲਈ, ਆਪਾਂ ਵੱਡੀ ਤੋਂ ਵੱਡੀ ਗੱਡੀ ਲੈ ਲਈ, ਆਪਾਂ ਮੁੰਡਾ ਵਿਦੇਸ਼ ਭੇਜਤਾ, ਆਪਾਂ ਮਹਿੰਗੇ ਤੋਂ ਮਹਿੰਗਾ ਵਿਆਹ ਕਰਾ ਲਿਆ।
ਤੁਹਾਨੂੰ ਲੱਗਦਾ ਵੀ ਹਰ ਇੱਕ, ਤੁਹਾਨੂੰ ਲੱਗਦਾ ਹਰ ਇੱਕ ਵਿਅਕਤੀ ਜਿਹੜਾ ਮੋਰਚੇ 'ਚ ਬੈਠਾ ਉਹਦੇ ਕੋਲ ਥਾਰ ਹੈ ਜਾਂ ਉਹਦੇ ਕੋਲ ਵੱਡੀ ਗੱਡੀ ਹੈ?
ਮੇਰੇ ਗੁਆਂਢੀ, ਉਹ ਪਹਿਲਾਂ ਸੁਣ ਤਾਂ ਲਓ, ਮੇਰੇ ਮੇਰੇ ਗੁਆਂਢ ਫਿਰ ਆਪਣਾ ਲੈਣ, ਫਿਰ ਕਰਜ਼ਾ ਕਿਉਂ ਮਾਫ ਕਰੇ ਨਹੀਂ ਸਰਕਾਰ?
ਕਿਹਦਾ ਹੱਕ ਨਹੀਂ ਹੈ ਚਲੋ ਗੱਡੀ ਵੱਡੀ ਲੈਣ ਦਾ? ਜੇ ਤੁਹਾਡਾ ਕਾਰੋਬਾਰ ਵਧੀਆ ਤੇ ਤੁਹਾਡਾ ਮਤਲਬ ਤੁਸੀਂ ਗੱਡੀ ਵੱਡੀ ਨਹੀਂ ਲੈ ਸਕਦੇ?
ਐਕਚੁਅਲੀ ਬਿਲਕੁਲ ਵਿਹਲੇ, ਜਿਨ੍ਹਾਂ ਜ਼ਮੀਰ ਹੈ ਨਹੀਂ, ਅੰਦੋਲਨ ਹੀ ਫੇਲ ਹੈ ਪਹਿਲੀ ਗੱਲ ਤਾਂ।
ਤੇ ਇਹ ਤਾਂ ਨਹੀਂ ਦੁਬਾਰਾ ਬੋਲ ਕੇ ਕਿਤੇ ਗਨਮੈਨ ਵਧਾਉਣੇ ਨੇ ਜਾਂ
ਉਹ ਛੱਡੋ ਭਾਜੀ,
ਉਹ ਕਿਹੜੀ ਗੱਲ ਕਰੀ
ਕਹਿ ਲਈਏ ਵੀ
ਹਰ ਗੱਲ ਆ ਗਈ ਨਾ, ਹਰ
ਜਾਂਦੇ ਤੁਸੀਂ, ਕਿਹੜੀਆਂ
ਸਿਕਿਉਰਟੀਆਂ ਲੈਣੀਆਂ ਨੇ?
ਗੱਲ ਸਿਕਿਉਰਿਟੀ ਤੇ ਆ ਜਾਂਦੀ ਹੈ ਨਾ,
ਗੱਲਾਂ ਕਰੀ
ਆਹ ਗਾਥੀ ਵੱਡੀ ਹੈ।
ਹਰ ਗੱਲ ਸਿਕਿਉਰਿਟੀ ਤੇ ਆ ਜਾਂਦੀ ਹੈ, ਇਸ ਤੋਂ ਬਾਅਦ ਕੁਝ ਨਹੀਂ ਹੈ।
ਕਿਹੜੀ ਗੱਲ ਕਰੀ ਜਾਂਦੇ?
ਇੱਕ ਪਾਸੇ ਕਹਿੰਦੇ ਨੇ ਦੇਸ਼ ਸਾਡਾ, ਦੂਜੇ ਪਾਸੇ ਕਹਿੰਦੇ ਦਿੱਲੀ ਅਸੀਂ ਸਤਾਰਾਂ ਵਾਰ ਜਿੱਤੀ। ਅਗਰ ਦੇਸ਼ ਸਾਡਾ ਤੇ ਨਹੀਂ ਫਿਰ ਆਪਣੇ, ਚਲੋ ਇੱਕ ਮਿੰਟ, ਉਹ ਭਾਜੀ ਫਿਰ ਐ ਤਾਂ ਜਦੋਂ ਆਪਣੇ ਘਰੇ ਜਾਂਦੇ ਉਹਨੇ ਸ਼ਾਮੀ ਉੱਥੇ ਵੀ ਕਹਿੰਦੇ ਨੇ ਮੈਂ ਘਰ ਜਿੱਤ
ਉਹ ਤਾਂ ਇਤਿਹਾਸ ਗਵਾਹ ਹੈ ਜੀ, ਇਤਿਹਾਸ ਦੇ ਪੰਨਿਆਂ ਤੇ ਜੋ ਦਰਜ ਹੈ ਉਹ ਉਹ ਬੋਲਿਆ ਜਾ ਰਿਹਾ ਹੈ।
ਕਰੋ ਵੀ ਘਰ ਜਿੱਤ ਲਿਆ।
ਲਿਆ, ਆਪਣੀ ਜਨਾਨੀ ਕਹਿੰਦੇ ਮੈਂ ਘਰੇ ਜਿੱਤ ਲਿਆ, ਮੈਂ ਘਰ ਜਿੱਤ ਲਿਆ।
ਕਿਸਾਨ ਮਜ਼ਦੂਰ ਏਕਤਾ ਅੰਦੋਲਨ ਜਿੰਦਾਬਾਦ।
ਹੂੰ
ਬਿਲਕੁਲ
ਤੁਸੀਂ ਦੱਸੋ ਮੈਨੂੰ, ਜਿਹੜੀਆਂ ਜਿੰਨੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਇੱਕ ਵੀ ਮਜ਼ਦੂਰ ਨਾਲ ਬੈਠਾ ਸੀਗਾ?
ਉਹ ਤਾਂ ਆਬਵੀਅਸ ਹੈ ਵੀ
ਦੱਸੋ ਨਾ,
ਉਹ ਸਾਡਾ
ਆਗੂ ਹੀ ਬੈਠਦੇ ਨੇ।
ਦੱਸੋ ਨਾ,
ਮਜ਼ਦੂਰ
ਹੁਣ ਜੇ ਤੁਸੀਂ ਵਪਾਰੀਆਂ ਦੀ ਗੱਲ ਕਰੋਗੇ, ਤੁਸੀਂ ਹੁਣ ਆਪਣੇ ਨਾ ਨਾ ਤੁਸੀਂ ਨਾ ਨਾ ਤੁਸੀਂ ਵਪਾਰੀਆਂ ਦੀ ਗੱਲ ਕਰੋਗੇ ਤਾਂ ਤੁਸੀਂ ਕੀ ਆਪਣੇ ਆਪਣੇ ਉਹਦਾ ਇੱਕ ਕਹਿ ਲਈਏ ਫੈਕਟਰੀ ਦਾ ਇੱਕ ਮਜ਼ਦੂਰ ਨਾਲ ਲੈ ਕੇ ਜਾਓਗੇ ਉੱਥੇ
ਦੱਸੋ ਨਾ। ਔਰ ਔਰ ਕੱਲਾ ਔਰ ਕੱਲਾ ਅੰਦੋਲਨ ਹੋ ਜਾਂਦਾ ਕਿਸਾਨ ਅੰਦੋਲਨ, ਔਰ ਕੱਲਾ ਕਿਸਾਨ ਅੰਦੋਲਨ, ਠੀਕ ਹੈ।
ਨਾ ਨਾ
ਅੰਦੋਲਨ ਦੇ ਵਿੱਚ?
ਉਹਨਾਂ ਜ਼ਮੀਰ ਮਰਿਆ ਹੋਇਆ, ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ ਦੀ ਅਰਥ ਵਿਵਸਥਾ ਖਰਾਬ ਕਰ ਰਹੇ ਨੇ ਆਪਣੇ ਨਿੱਜੀ ਫਾਇਦੇ ਲਈ।
ਕੀ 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 ਤੁਹਾਡਾ ਜ਼ਮੀਰ ਨਹੀਂ ਮਰਿਆ ਹੋਇਆ? ਤੁਸੀਂ ਇੱਕ ਪੰਜਾਬੀ ਹੋ ਕੇ ਇਹ ਜਿਹਾ ਪੰਜਾਬੀਅਤ ਨੂੰ ਕਹਿ ਰਹੇ ਹੋ।
ਪੰਜਾਬੀ ਕਹਾਂ ਕਿ ਮੇਰਾ ਬਾਰਡਰ ਜਾਮ ਕਰ ਦਿਓ।
ਐਸ ਐਮ ਟੀ ਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਪ੍ਰਵਿੰਦਰ ਸਿੰਘ ਚੱਢਾ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਟੂ ਜਾਣੀ ਕਿ ਸ਼ੰਭੂ ਦੀਆਂ ਬਰੂਹਾਂ ਤੇ ਕਿਸਾਨ ਬਹਿ ਗਏ ਨੇ। ਇਸ ਵਾਰ ਕਿਸਾਨ ਫੇਰ ਆਪਣੀਆਂ ਹੱਕੀ ਮੰਗਾਂ ਦੇ ਲਈ ਸ਼ੰਭੂ ਵੱਲ ਰਵਾਨਾ ਹੋਏ ਨੇ ਤੇ ਕਹਿੰਦੇ ਅੱਗੇ ਦਿੱਲੀ ਜਾਣਾ। ਕਿ ਕਿਸਾਨ ਦਿੱਲੀ ਪਹੁੰਚਣਗੇ, ਕਿ ਕਿਸਾਨ ਆਪਣੀਆਂ ਮੰਗਾਂ ਮਨਵਾਉਣਗੇ ਜਾਂ ਇਹ ਮੋਰਚਾ ਐਸੇ ਤਰ੍ਹਾਂ ਸ਼ੰਭੂ ਲੱਗਿਆ ਰਹੇਗਾ? ਮੋਰਚੇ ਦੇ ਨਾਲ ਤੇ ਹੋਰ ਪੰਜਾਬ ਦੀਆਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਰਾਜੀਵ ਟੰਡਨ, ਕਹਿ ਲਈਏ ਵੀ ਤੁਸੀਂ ਸਾਰੇ ਇਹਨਾਂ ਦੇ ਕਹਿ ਲਈਏ ਵੀ ਫੇਸ ਤੋਂ ਜਾਣੂ ਹੋ, ਸਾਰੇ ਇਹਨਾਂ ਨੂੰ ਜਾਣਦੇ ਹੋ। ਉਹਨਾਂ ਦੇ ਨਾਲ ਤਮਾਮ ਸ਼ਿਵ ਸੈਨਾ ਪੰਜਾਬ ਦੇ ਕਾਰਕੁਨ ਮੌਜੂਦ ਨੇ। ਟੰਡਨ ਸਾਹਿਬ ਨਾਲ ਗੱਲ ਕਰਾਂਗੇ, ਆਖਰ ਇਹ ਇੱਕ ਵਪਾਰੀ ਨੇ, ਇਹ ਕਿਸ ਤਰ੍ਹਾਂ ਸੋਰਚੇ ਮੋਰਚੇ ਬਾਰੇ ਸੋਚਦੇ ਨੇ, ਉਹਨਾਂ ਦੇ ਸਾਥੀ ਨੇ ਉਹ ਕਿਸ ਤਰ੍ਹਾਂ ਮੋਰਚੇ ਬਾਰੇ ਸੋਚਦੇ ਨੇ। ਟੰਡਨ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਐਸ ਐਮ ਟੀ ਵੀ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਟੰਡਨ ਸਾਹਿਬ, ਮੈਂ ਤੁਹਾਡੀ ਇੰਟਰਵਿਊ ਕਰਨ ਆਇਆ। ਮੈਂ ਇੰਟਰਵਿਊ ਸ਼ੁਰੂ ਕਰਨ ਤੋਂ ਪਹਿਲਾਂ ਕਹਿ ਦਾਂ, ਤੁਸੀਂ ਕੋਈ ਵਿਵਾਦਿਤ ਗੱਲ ਨਾ ਕਰਿਓ, ਕਿਉਂਕਿ ਬਾਅਦ ਚ ਨਾ ਫਿਰ ਨੀਚੇ ਕਮੈਂਟ ਜਾਂ ਕੋਈ ਇਸ ਤਰ੍ਹਾਂ ਦਾ ਆਉਣ ਲੱਗ ਜਾਂਦਾ ਵੀ ਲੋਕ ਕਹਿੰਦੇ ਨੇ ਯਾਰ ਤੁਸੀਂ ਤਾਂ ਨਾ ਜਾਣ ਕੇ ਕਰਦੇ ਹੋ।
ਨਹੀਂ ਵਿਵਾਦਿਤ, ਵਿਵਾਦਿਤ ਕਿੱਦਾਂ? ਅਗਰ ਮੈਂ ਆਪਣੀ ਗੱਲ ਕਰਾਂਗਾ ਵਿਵਾਦਿਤ ਹੋ ਜੂਗੀ। ਅਗਰ ਮੈਂ ਗੱਲ ਕਰਾਂ ਕਿਸਾਨਾਂ ਨੇ ਮੋਰਚਾ ਲਾਤਾ, ਕਿਸਾਨਾਂ ਨੇ ਸ਼ੰਭੂ ਬਾਰਡਰ ਜਾਮ ਕਰਤਾ, ਮੇਰਾ ਵਪਾਰ ਬੰਦ ਹੋ ਗਿਆ, ਤਾਂ ਵਿਵਾਦਿਤ ਗੱਲ ਹੋਊਗੀ।
ਨਹੀਂ ਤੁਹਾਡਾ ਇੱਕ ਮਿੰਟ ਇੱਕ ਮਿੰਟ ਪਹਿਲਾਂ ਤਾਂ ਉਹ ਜਾਮ ਨਹੀਂ ਲਾਇਆ ਜੀ, ਮੋਰਚਾ ਲਾਇਆ।
ਮੇਰੀ
ਉੱਥੋਂ ਜੇ ਕਿਸੇ ਨੇ ਲੰਘਣਾ ਤਾਂ ਲੰਘ ਸਕਦਾ, ਰਸਤਾ ਹਰਿਆਣੇ ਵਾਲਿਆਂ ਨੇ ਬੰਦ ਕੀਤਾ ਹੈ।
ਮੋਰਚਾ ਲਾਇਆ, ਰਸਤਾ ਬੰਦ ਹੈ ਨਾ, ਰਸਤਾ ਬੰਦ ਹੈ ਨਾ, ਟਰਾਂਸਪੋਰਟ ਟਰਾਂਸਪੋਰਟ ਤੇ ਮੇਰਾ ਮਾਲ ਜਾਣਾ ਕਿੱਦਾਂ ਜਾਊਗਾ? ਮੇਰੀ ਫੈਕਟਰੀ 'ਚ ਮਾਲ ਬਣਿਆ ਪਿਆ, ਮੇਰੀ ਲਾਗਤ ਲੱਗੀ ਪਈ ਹੈ, ਉਹਦਾ ਪੈਸੇ ਦਾ ਭੁਗਤਾਨ ਕੌਣ ਕਰੂਗਾ? ਮੇਰੀ ਜਿਹੜੀ ਲੇਬਰ ਬੈਠੀ ਹੈ, ਸੌ ਬੰਦਾ ਮੇਰੀ ਫੈਕਟਰੀ ਕੰਮ ਕਰਦਾ, ਪੱਚੀ ਇਹਨਾਂ ਦੇ ਕੰਮ ਕਰਦੇ, ਤੀਹ ਇਹਨਾਂ ਦੇ ਕੰਮ ਕਰਦੇ ਨੇ, ਜਿਹੜੀ ਉਹ ਲੇਬਰ ਸਾਡੀ ਵਿਹਲੀ ਹੋ ਜਾਣੀ ਹੈ, ਉਹਦਾ ਭੁਗਤਾਨ ਕੌਣ ਕਰੇਗਾ? ਮੇਰੀ ਜਿਹੜੀ ਕਿਸ਼ਤ ਟੁੱਟ ਜਾਣੀ ਹੈ, ਉਹਦਾ ਭੁਗਤਾਨ ਕੌਣ ਕਰੇਗਾ? ਮੇਰਾ ਜਿਹੜਾ ਹਾਊਸਿੰਗ ਲੋਨ ਲਿੱਤਾ ਹੋਇਆ, ਉਹਦੀ ਕਿਸ਼ਤ ਡਿਊ ਖੜੀ ਨਹੀਂ ਹੈ ਦੋ ਤਰੀਕ ਨੂੰ ਆ ਕੇ, ਅਗਰ ਉਹ ਮੈਂ ਕਿਸ਼ਤ ਨਾ ਦੇ ਪਾਇਆ, ਉਹ ਘਾਟੇ ਦਾ ਮੈਨੂੰ ਭਰਪਾਈ ਮੇਰੀ ਕੌਣ ਕਰੇਗਾ ਦੱਸੋ ਨਾ? ਮੈਂ ਮੇਰੀ ਕਾਰ ਲੋਨ ਤੇ ਹੈ, ਮੈਂ ਜਿਹੜੀ ਕਾਰ ਲਿੱਤੀ ਹੈ ਨਾ, ਮੈਂ ਤੁਹਾਡੇ ਚੈਨਲ ਲੋਕੀ ਨਹੀਂ ਦੱਸਦੇ, ਮੈਂ ਕਹਿੰਦਾ ਮੇਰੀ ਕਾਰ ਵੀ ਲੋਨ ਤੇ ਹੈ, ਉਹਦੀ ਕਿਸ਼ਤ ਟੁੱਟ ਗਈ, ਕੌਣ ਭਰੇਗਾ?
ਟੰਡਨ ਸਾਹਿਬ, ਟੰਡਨ ਸਾਹਿਬ, ਟੰਡਨ ਸਾਹਿਬ, ਇੱਕ ਮਿੰਟ, ਪਹਿਲਾਂ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣੋ ਪਹਿਲਾਂ, ਮੇਰੀ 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 ਗੱਲ ਸੁਣੋ, ਮੇਰੀ ਬੇਨਤੀ ਸੁਣੋ ਇੱਕ। ਮੈਂ ਕਹਿੰਦਾ ਕਿਸਾਨਾਂ ਨੇ ਤਾਂ ਨਹੀਂ ਕਿਹਾ ਸੀ ਤੁਸੀਂ ਕਾਰ ਲੋਨ ਤੇ ਲਓ, ਕਿਸਾਨਾਂ ਨੇ ਤਾਂ ਨਹੀਂ ਕਿਹਾ ਸੀ ਤੁਸੀਂ ਹਾਊਸਿੰਗ ਲੋਨ ਲਓ ਨਾ, ਠੀਕ ਹੈ ਨਾ?
ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ
ਨਾਲੇ ਕਿਸਾਨਾਂ ਨੇ ਨਹੀਂ ਰਾਹ ਬੰਦ ਕੀਤਾ ਹੋਇਆ, ਰਾਹ ਹਰਿਆਣੇ ਵਾਲਿਆਂ ਨੇ ਬੰਦ ਕੀਤਾ। ਉਹ ਤਾਂ ਕਹਿੰਦਾ ਸਾਨੂੰ ਲੰਘ ਜਾਣ ਦਿਓ, ਸਾਡੀ ਹੱਕੀ ਮੰਗਾਂ ਨੇ।
ਬਿਲਕੁਲ। ਤੁਸੀਂ ਤੁਹਾਡਾ ਸਵਾਲ ਹੀ ਬੜਾ ਵਧੀਆ, ਤੁਸੀਂ ਆਪਣਾ ਸਵਾਲ ਹੀ ਬੜਾ ਵਧੀਆ ਕਰਤਾ ਵੀ ਮੈਨੂੰ ਕਿਸਾਨਾਂ ਨੇ ਨਹੀਂ ਕਿਹਾ ਲੋਨ ਲਓ, ਕਿਆ ਭਾਰਤ ਸਰਕਾਰ ਨੇ ਉਹਨਾਂ ਨੂੰ ਕਿਹਾ ਸੀ ਲੋਨ ਲੈ ਲਓ? ਦੱਸੋ ਨਾ। ਉਸ ਲੋਨ ਭਾਰਤ ਸਰਕਾਰ ਤੋਂ ਲੋਨ ਲੈ ਲਿਆ ਕਿਸਾਨ ਬਣ ਕੇ, ਹੈ।
ਲਿਆ ਕਿਉਂ? ਤੁਹਾਨੂੰ ਪਤਾ ਕਾਰਨ ਕੀ ਸੀ?
ਪਹਿਲਾਂ ਸੁਣ ਤਾਂ ਲਿਆ ਸੀ, ਆਪਾਂ ਗੱਡੀ ਥਾਰ ਲੈ ਲਈ, ਆਪਾਂ ਵੱਡੀ ਤੋਂ ਵੱਡੀ ਗੱਡੀ ਲੈ ਲਈ, ਆਪਾਂ ਮੁੰਡਾ ਵਿਦੇਸ਼ ਭੇਜਤਾ, ਆਪਾਂ ਮਹਿੰਗੇ ਤੋਂ ਮਹਿੰਗਾ ਵਿਆਹ ਕਰਾ ਲਿਆ।
ਤੁਹਾਨੂੰ ਲੱਗਦਾ ਵੀ ਹਰ ਇੱਕ ਤੁਹਾਨੂੰ ਲੱਗਦਾ ਹਰ ਇੱਕ ਵਿਅਕਤੀ ਜਿਹੜਾ ਮੋਰਚੇ 'ਚ ਬੈਠਾ ਉਹਦੇ ਕੋਲ ਥਾਰ ਹੈ ਜਾਂ ਉਹਦੇ ਕੋਲ ਵੱਡੀ ਗੱਡੀ ਹੈ?
ਮੇਰੇ ਗੁਆਂਢੀ, ਉਹ ਪਹਿਲਾਂ ਸੁਣ ਤਾਂ ਲਓ, ਮੇਰੇ ਮੇਰੇ ਗੁਆਂਢੀ ਨੇ ਡੇਢ ਲੱਖ ਵਾਲਾ ਬੁਲਟ ਮੋਟਰਸਾਈਕਲ ਲੈ ਲਿਆ ਤੇ ਮੈਂ ਦੇਖਾ ਦੇਖੀ ਆਪਣੇ ਮੁੰਡੇ ਤੋਂ ਵੀ ਲੈ ਲਿਆ, ਲੈ ਕੇ ਦੇਤਾ। ਭਾਵੇਂ ਮੇਰੇ ਪੈਸੇ ਸਮਰੱਥ ਹੈ ਜਾਂ ਨਹੀਂ ਹੈ, ਮੇਰੇ ਕੋਲ ਪੈਸੇ ਹੈ ਨਹੀਂ ਹੈ, ਪਰ ਮੇਰੇ ਗੁਆਂਢੀ ਕਿਸਾਨ ਨੇ ਲੈ ਲਿਆ, ਮੈਂ ਜਿੱਦੋਂ ਜਿੱਦੇ ਆਪਣੇ ਮੁੰਡੇ ਨੂੰ ਲੈ ਕੇ ਦੇਤਾ।
ਤੁਹਾਨੂੰ ਲੱਗਦਾ ਕਿਸਾਨ ਤੇ ਕਿਸਾਨ ਤੇ ਕਿਸਾਨ ਤੇ ਕਰਜ਼ਾ ਕਿਉਂ ਚੜਿਆ, ਤੁਹਾਨੂੰ ਪਤਾ ਇਸ ਗੱਲ ਦਾ?
ਗੱਡੀ ਵੱਡੀ ਵੱਡੀ ਮੋਟੀ ਮੋਟੇ ਟਾਇਰਾਂ ਵਾਲੀ ਗੱਡੀਆਂ, ਹਾਂ ਫੇਰ ਆਪਣਾ ਲੈਣ, ਫਿਰ ਕਰਜ਼ਾ ਕਿਉਂ ਮਾਫ ਕਰੇ ਨਹੀਂ ਸਰਕਾਰ?
ਗੱਡੀ ਵੱਡੀ ਤਾਂ ਲੈਣ ਕਿਹਦਾ ਹੱਕ ਨਹੀਂ ਹੈ? ਚਲੋ ਗੱਡੀ ਵੱਡੀ ਲੈਣ ਦਾ, ਜੇ ਤੁਹਾਡਾ ਕਾਰੋਬਾਰ ਵਧੀਆ ਤੇ ਤੁਹਾਡਾ ਮਤਲਬ ਤੁਸੀਂ ਗੱਡੀ ਵੱਡੀ ਨਹੀਂ ਲੈ ਸਕਦੇ।
ਐਕਚੁਅਲੀ ਕਰਜ਼ਾ ਮਾਫ ਕਿਉਂ ਕਰੇ ਸਰਕਾਰ?
ਕਰਜ਼ਾ ਉਹ ਚੜਿਆ ਜਿਹੜਾ ਕਹਿ ਲਈਏ ਵੀ ਆਰਥਿਕ ਮੰਦੀ ਹੋਈ ਜਦੋਂ ਵੱਡੇ ਵਪਾਰ ਦੀ, ਤਾਂ ਉਹ ਕਰਜ਼ਾ ਚੜਿਆ।
ਹਾਂ ਬਿਲਕੁਲ ਬਿਲਕੁਲ, ਮੇਰਾ
ਜਦੋਂ ਮੁੱਲ ਜਿਹੜਾ ਭਾਅ ਹੈ ਉਹ ਫਸਲ ਦਾ ਪੂਰਾ ਨਹੀਂ ਹੋਇਆ, ਜਦੋਂ ਇੱਕ ਹਜ਼ਾਰ ਰੁਪਏ ਵਾਲਾ ਕੱਟਾ ਲਿਆ ਕੇ ਅਸੀਂ ਸਪਰੇਅ ਕੀਤੀ ਪਰ ਉਹਦਾ ਪੈਸੇ ਮੁੱਲ ਪੂਰਾ ਨਹੀਂ ਮੁੜਿਆ। ਜੇ ਫਸਲ ਤੇ ਉੱਨੀ ਸੌ ਰੁਪਇਆ ਖਰਚਾ ਹੋਇਆ ਤਾਂ ਵਿਕੀ ਉਹ ਸੋਲਾਂ ਸੌ ਦੀ, ਉਹ ਤਿੰਨ ਸੌ ਰੁਪਏ ਦਾ ਘਾਟਾ ਪੂਰਾ ਕਰਨ ਦੇ ਲਈ ਖਰਚਾ ਜਿਹੜਾ ਉਹ ਉਹਦੇ ਸਿਰ ਤੇ ਜਿਹੜਾ ਲੋਨ ਹੋਇਆ ਜਾਂ ਕਰਜ਼ਾ ਚੜਿਆ।
ਬਿਲਕੁਲ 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 ਤੁਹਾਡੀ ਗੱਲ ਵੀ ਮੰਨ ਲੈਂਦੇ ਹਾਂ।
ਤੁਹਾਡੀ ਗੱਲ ਮੰਨ ਲੈਂਦੇ ਆ ਵੀ ਕਿਸਾਨ ਨੇ ਜਿਹੜੀ ਗੱਡੀ ਲਿੱਤੀ ਉਹ ਕਰਜ਼ਾ ਨਹੀਂ ਚੜਿਆ, ਕਿਸਾਨ ਨੇ ਜਿਹੜਾ ਲੋਨ ਲੈ ਕੇ ਆਪਣਾ ਮੁੰਡਾ ਵਿਦੇਸ਼ ਭੇਜਿਆ ਉਹਦੇ ਕਰਜ਼ਾ ਨਹੀਂ ਚੜਿਆ, ਉਹਦੀ ਉਹਨੇ ਫਸਲ ਬੀਜੀ ਤਾਂ ਉਹਦੇ ਕਰਜ਼ਾ ਚੜਿਆ। ਇਹੀ ਕਹਿਣਾ ਚਾਹੁੰਦੇ ਹੋ ਨਾ?
ਬਿਲਕੁਲ।
ਫਸਲ ਬੀਜਣ ਨੂੰ ਕਿਹਾ ਕਿਹਨੇ ਉਹਨੂੰ, ਦੱਸੋ ਨਾ।
ਅੱਛਾ, ਜਿਹਦੇ ਪੰਜ ਸੱਤ ਕਿੱਲੇ ਆ ਫਿਰ ਉੱਥੇ ਹੁਣ ਕੀ ਕਰੇ?
ਉਹ ਚਲੋ ਫਿਰ ਇੱਕ ਗੱਲ ਕਰੋ, ਉਹ ਚਲੋ ਫਿਰ ਗੱਲ ਸੁਣੋ, ਨਹੀਂ ਚਲੋ ਇੱਕ ਮਿੰਟ ਆ ਜਾਓ ਫਿਰ, ਆ ਜਾਓ ਦੂਜੇ ਪਾਸੇ ਆ ਜਾਂਦੇ ਫਿਰ।
ਉੱਥੇ ਕੋਈ ਢਾਬਾ ਖੋਲ ਕੇ ਬਹਿ ਜੇ ਜਾਂ ਉੱਥੇ ਕੋਈ ਹੁਣ ਹਲਵਾਈ ਦੀ ਦੁਕਾਨ ਖੋਲ ਕੇ ਬਹਿ ਜੇ, ਉੱਥੇ ਫਸਲ ਹੀ ਬੀਜੇਗਾ।
ਪੰਜਾਬ ਦੀ ਕਣਕ ਉੱਨੀ ਸੌ ਰੁਪਏ ਵਿਕਦੀ ਹੈ ਕਿ ਦੋ ਹਜ਼ਾਰ ਵਿਕਦੀ ਹੈ?
ਹੂੰ
ਇੰਨੀ ਕੁ ਵੀ ਭਾਅ ਵਿਕਦੀ ਹੈ।
ਬਿਲਕੁਲ।
ਮੱਧ ਪ੍ਰਦੇਸ਼ ਦੀ ਕਣਕ ਪੈਂਤੀ ਸੌ ਤੋਂ ਚਾਰ ਹਜ਼ਾਰ ਕਿਉਂ ਵਿਕਦੀ ਹੈ, ਦੱਸੋ ਨਾ। ਆਪਾਂ ਇੱਕ ਤਾਂ ਮਾਲ ਮਾੜਾ ਬਣਾਉਂਦੇ ਆ, ਘਟੀਆ ਕਣਕ ਬਣਾਉਂਦੇ ਆ, ਉਹਦਾ ਰੇਟ ਵੀ ਤਾਂ ਘੱਟ ਹੀ ਮਿਲੂਗਾ। ਮੱਧ ਪ੍ਰਦੇਸ਼ ਵਾਲੇ ਕਿੱਦਾਂ ਚਾਰ ਹਜ਼ਾਰ ਰੁਪਏ ਰੇਟ ਲੈ ਕੇ ਜਾ ਰਹੇ ਨੇ?
ਨਹੀਂ ਨਹੀਂ ਨਹੀਂ,
ਸਵਾਲ ਹੈ, ਮੈਂ ਪੰਜਾਬ ਦੀ ਜਨਤਾ ਨੂੰ ਤੁਹਾਡੇ ਚੈਨਲ ਥਰੂ ਕਰਨਾ ਚਾਹੁੰਦਾ, ਮੱਧ ਪ੍ਰਦੇਸ਼ ਦੀ ਕਣਕ ਨੂੰ ਚਾਰ ਹਜ਼ਾਰ ਰੁਪਏ ਰੇਟ ਕਿਉਂ ਮਿਲਦਾ ਪਿਆ?
ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ, ਤੁਸੀਂ ਵੀ ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ, ਤੁਸੀਂ ਦੱਸ ਦਿਓ ਆਖਰ ਕਿਉਂ ਮਿਲਦਾ ਪਿਆ ਫਿਰ?
ਕਣਕ ਵਧੀਆ ਤਾਕਤਵਰ ਕਣਕ ਹੈ, ਇਹ ਘਟੀਆ ਮਾਲ ਵੇਚਦੇ, ਘਟੀਆ ਘਟੀਆ ਕਣਕ ਉਗਾਉਂਦੇ ਨੇ।
ਜੇ ਘਟੀਆ ਕਣਕ ਹੈ ਤਾਂ ਆਪਣੀ ਫਿਰ ਗਲਫ ਕੰਟਰੀਆਂ ਤੇ ਆਖਰ ਕਿਉਂ ਜਾ ਰਹੀ ਹੈ?
ਮਿਹਨਤਾਂ ਨਹੀਂ ਕਰਨੀਆਂ, ਮਿਹਨਤਾਂ ਕਰਨੀਆਂ ਨਹੀਂ ਉਹ ਭਾਈ ਸਾਹਿਬ, ਮਿਹਨਤਾਂ ਕਰਨੀਆਂ ਨਹੀਂ ਹੈ, ਸਰਕਾਰ ਦੀ ਮਜਬੂਰੀ ਹੈ। ਗੱਲ ਹੈ ਆਪਣੀ ਜ਼ਿੰਦਗੀ ਤੋਂ ਫੇਲ ਹੋ ਚੁੱਕੇ ਲੋਕ ਨੇ ਜਿਨ੍ਹਾਂ ਨੇ ਧਰਨਾ ਲਾਇਆ। ਮੰਗਦਾ ਉਹੀ ਹੁੰਦਾ ਜਿਹੜਾ ਆਪਣੀ ਜ਼ਿੰਦਗੀ ਤੋਂ ਫੇਲ ਹੋ ਚੁੱਕਾ ਹੁੰਦਾ, ਨਹੀਂ ਤੇ ਜਿਹੜਾ ਜਿਗਰ ਵਾਲਾ ਹੁੰਦਾ ਨਾ, ਜਿਹਦਾ ਜ਼ਮੀਰ ਵਾਲਾ ਬੰਦਾ ਹੁੰਦਾ, ਕਦੀ ਕਿਸੇ ਕੋਲ ਮਦਦ ਨਹੀਂ ਮੰਗਦਾ।
ਮੈਨੂੰ ਇਹ ਦੱਸੋ, ਮੈਨੂੰ ਇਹ ਦੱਸੋ ਟੰਡਨ ਸਾਹਿਬ, ਟੰਡਨ ਸਾਹਿਬ ਨੀਚੇ ਨੀਚੇ ਤੁਹਾਨੂੰ ਕਦੇ ਐ ਨਹੀਂ ਮਹਿਸੂਸ ਹੋਇਆ ਨੀਚੇ ਇੰਨੀਆਂ ਇੰਨੀਆਂ ਗਾਲਾਂ ਪੈਂਦੀਆਂ ਨੇ, ਲੋਕ ਇੰਨਾ ਗਲਤ ਬੋਲਦੇ ਨੇ, ਫਿਰ ਵੀ ਹਰੇਕ ਬੰਦਾ ਅੱਜ ਪੰਜਾਬ 'ਚ ਰਹਿਣ ਵਾਲਾ ਧਰਨੇ ਦੇ ਹੱਕ 'ਚ ਤੇ ਤੁਸੀਂ ਵਿਰੋਧ ਕਰ ਰਹੇ ਹੋ?
ਗਾਲਾਂ ਪੈਂਦੀਆਂ, ਗਾਲਾਂ ਮੈਂ ਨਾ ਬੜੀਆਂ ਵੀਡੀਓ ਦੇਖੀਆਂ ਜਿਹੜੇ ਲੋਕ ਇਹਨਾਂ ਨੂੰ ਗਾਲਾਂ ਕੱਢ ਰਹੇ ਨੇ, ਲੋਕ ਗਾਲਾਂ ਕੱਢ ਰਹੇ ਨੇ ਵੀ ਆਪਣੇ ਸਵਾਰਥ ਲਈ।
ਬੈਂਕਾਂ ਦੀਆਂ।
ਮੈਂ ਫਿਰ ਕਹਿੰਦਾ, ਜ਼ਿੰਦਗੀ ਤੋਂ ਆਪਣੇ ਫੇਲ ਹੋ ਚੁੱਕੇ ਲੋਕ ਨੇ ਜਿਨ੍ਹਾਂ ਨੇ ਧਰਨਾ ਲਾਇਆ। ਮੰਗਦਾ ਉਹੀ ਹੁੰਦਾ ਜਿਹਦਾ ਜ਼ਮੀਰ ਨਹੀਂ ਹੁੰਦਾ। ਮੈਂ ਫਿਰ ਕਹਿ ਰਿਹਾ, ਸਰਕਾਰ ਕੀ ਹੱਕ ਮੰਗਦੇ ਨੇ?
ਉਹ ਉਹ ਆਪਣਾ ਹੱਕ ਮੰਗਣਗੇ ਨੇ, ਕੋਈ ਕੋਈ ਐ ਹੱਥ ਫਲਾਉਣ ਨਹੀਂ ਗਏ, ਹੱਕ ਮੰਗਣਗੇ ਨੇ ਵੀ ਸਾਡਾ ਜਿਹੜਾ ਜਿਹੜਾ ਕਰਜ਼ਾ ਹੈ ਉਹ ਜਿਹੜਾ ਕਰਜ਼ਾ ਸਾਡਾ ਮਾਫ ਕੀਤਾ ਜਾਵੇ।
ਨਹੀਂ ਹੱਕ ਕੀ ਮੰਗ, ਹੱਕ ਕੀ, ਹੱਕ ਕੀ ਹੈ? ਹੱਕ ਕਿਉਂ ਫਿਰ ਵਪਾਰੀ ਕਵੇ ਵੀ ਵਪਾਰੀ ਮੇਰੇ ਉੱਤੇ ਕਰਜ਼ਾ, ਮੇਰਾ ਵੀ ਸਰਕਾਰ ਮਾਫ ਕਰ ਦੇ।
ਕਾਰਪੋਰੇਟ ਘਰਾਣਿਆਂ ਦੇ ਮਾਫ ਹੋਏ ਨੇ, ਐਨ ਆਈ ਏ ਦੇ ਕਿੰਨਿਆਂ ਦੇ ਮਾਫ ਹੋਏ ਨੇ?
ਕੱਲ ਛੱਡੋ, ਸਾਡੇ ਹੋਏ ਆਮ ਬੰਦੇ ਦੇ ਮਾਫ ਹੋ ਗਏ, ਦੱਸੋ ਨਾ ਮੈਨੂੰ।
ਐਨ ਆਈ ਏ ਦੇ ਅੰਡਰ ਕਿੰਨਿਆਂ ਦੇ ਮਾਫ ਹੋਏ ਨੇ ਦੱਸੋ?
ਉਹ ਪਹਿਲਾਂ ਮੇਰੀ ਗੱਲ ਸੁਣੋ, ਮੇਰੇ ਤੇ ਕਰਜ਼ਾ, ਮੇਰਾ ਮੇਰੇ ਵਪਾਰੀਆਂ ਤੇ ਕਰਜ਼ਾ, ਕੱਲ੍ਹ ਨੂੰ ਵਪਾਰੀਆਂ ਨੇ ਧਰਨਾ ਲਾਤਾ ਵੀ ਸਾਡੇ ਕਰਜ਼ੇ ਮਾਫ ਕੀਤੇ ਜਾਣ, ਫੇਰ ਹੈ?
ਮੋਦੀ ਵਪਾਰੀ ਨਹੀਂ, ਅਡਾਨੀ ਵਪਾਰੀ ਨਹੀਂ, ਮੋਦੀ ਵਪਾਰੀ ਨਹੀਂ, ਅਡਾਨੀ ਵਪਾਰੀ ਨਹੀਂ।
ਉਹ ਪਹਿਲਾਂ ਮੇਰੀ ਗੱਲ ਸੁਣੋ ਨਾ, ਮੈਂ ਆਪਣੀ ਗੱਲ ਕਰਦਾ। ਅਗਰ ਪੰਜਾਬ ਦੇ ਵਪਾਰੀਆਂ ਨੇ ਧਰਨਾ ਲਾਤਾ, ਅਸੀਂ ਮੈਂ ਵਪਾਰੀ ਦੀ ਗੱਲ ਕਰ ਰਿਹਾ, ਮੈਂ ਆਪਣੇ ਵਪਾਰੀ ਭਰਾ ਦੀ ਗੱਲ ਕਰੂੰਗਾ, ਮੈਂ ਸ਼ਹਿਰੀ ਦੀ ਗੱਲ ਕਰੂੰਗਾ।
ਮੈਂ ਵੀ ਫਿਰ ਕਿਸਾਨ ਦੀ ਗੱਲ ਕਰ ਰਿਹਾ ਨਾ, ਮੈਂ ਵੀ ਕਿਸਾਨ ਦੀ ਗੱਲ ਕਰ ਰਿਹਾ। ਜੇ ਤੁਸੀਂ ਆਪਣੀ ਗੱਲ ਕਰ ਰਹੇ ਹੋ ਤਾਂ ਮੈਂ ਕਿਸਾਨ ਦੀ ਗੱਲ ਕਰ ਰਿਹਾ। ਮੈਂ ਵੀ ਵਪਾਰੀ ਦੇ ਨਾਲ ਆ, ਮੈਂ ਕੋਈ ਵਪਾਰੀ ਦਾ ਵਿਰੋਧੀ ਨਹੀਂ ਹੈਗਾ।
ਤੁਸੀਂ ਦੇਖੋ ਨਾ ਪ੍ਰਧਾਨ ਜੀ, ਇਹ ਕੀ ਕਹਿ ਰਹੇ? ਕਹਿੰਦੇ ਗਾਲਾਂ ਕੱਢ ਰਹੇ, ਕਹਿੰਦੇ ਤੁਹਾਨੂੰ ਉਹ ਨਹੀਂ ਆਉਂਦੀ। ਤੁਸੀਂ ਕਹਿ ਤਾ ਗਾਲਾਂ ਕੱਢ ਰਹੇ ਆ। ਅੱਜ ਮੈਂ ਮਾਲ ਲਿੱਤਾ ਹੋਇਆ, ਲੋਕਾਂ ਕੋਲ ਧਾਗਾ ਲਿੱਤਾ ਹੋਇਆ, ਕੱਲ ਨੂੰ ਉਹ ਮੇਰੀ ਫੈਕਟਰੀ ਦੇ ਬਾਹਰ ਆ ਕੇ ਗਾਲਾਂ ਕੱਢਣ, ਮੈਂ ਉਹਨਾਂ ਦੇ ਪੈਸੇ ਨਾ ਦੇ ਪਾਵਾਂ, ਉਹ ਨਹੀਂ ਉਹ ਨਹੀਂ ਨਜ਼ਰ ਆਊਗਾ ਇਹਨਾਂ ਨੂੰ।
ਫਿਰ ਤੁਹਾਨੂੰ ਇਹ ਨਹੀਂ ਆਂਦਾ ਵੀ ਜਦੋਂ ਨਰਮਾ ਲੱਗਿਆ ਅੱਠ ਸੌ ਰੁਪਏ ਉਸੇ ਨਰਮੇ ਤੇ ਕੋਸਟ ਆਈ, ਚਾਰ ਸੌ ਰੁਪਿਆ ਉਹ ਲਹਾਈ ਲੋਹਾਈ ਤੇ ਹੋਇਆ, ਜਦੋਂ ਬਾਰਾਂ ਸੌ ਰੁਪਿਆ ਖਰਚਾ ਆਇਆ ਤੇ ਜਦੋਂ ਮੰਡੀ 'ਚ ਉਹਦਾ ਨਰਮਾ ਹਜ਼ਾਰ ਰੁਪਏ ਨੂੰ ਨਹੀਂ ਵਿਕਿਆ ਤੇ ਲੈਣ ਵਾਲੇ ਉਹਦੇ ਦੁਆਰ ਤੇ ਜਦੋਂ ਆ ਕੇ ਗਾਲਾਂ ਕੱਢਦੇ ਨੇ।
ਫਿਰ ਉਹੀ ਤਾਂ ਉਹੀ ਤਾਂ ਉਹੀ ਤਾਂ ਕਹਿ ਰਹੇ ਆ ਵੀ ਵਧੀਆ ਵਧੀਆ ਬੀਜਣ, ਫਿਰ ਫਸਲ ਵਧੀਆ ਬੀਜਣ।
ਚਲੋ ਆ ਜਾਓ,
ਉਹੀ ਤਾਂ ਚੀਜ਼ਾਂ ਕਹਿ ਰਹੇ ਪ੍ਰਧਾਨ ਜੀ ਵੀ ਮੱਧਿਆ ਪ੍ਰਦੇਸ਼ ਦੀ ਸਾਨੂੰ ਜ਼ਹਿਰ ਦੇ ਰਹੇ, ਬਿਮਾਰੀਆਂ ਰੋਗ ਲਾ ਰਹੇ ਆ, ਬਿਮਾਰੀਆਂ ਦੀ ਰੋਗ
ਉਹ ਸਾਨੂੰ ਜ਼ਹਿਰ ਦਿੰਦੇ ਪਏ, ਜ਼ਹਿਰ। ਕਣਕ ਨਹੀਂ ਦੇ ਰਹੇ, ਆਟਾ ਨਹੀਂ ਦੇ ਰਹੇ, ਜ਼ਹਿਰ ਦਿੰਦੇ ਪਏ, ਯੂਰੀਆ ਪਾ ਪਾ ਕੇ
ਨਹੀਂ, ਜੇ ਜੇ ਜੇ
ਰੋਗ ਲਾਤੇ
ਸਾਨੂੰ ਜ਼ਹਿਰ ਖਵਾਉਂਦੇ ਪਏ ਆ।
ਜ਼ਹਿਰ ਦੇ ਰਹੇ ਹੈ ਤੇ ਇਸ ਤੋਂ ਉੱਪਰ
ਇਹਨਾਂ ਦੀ ਨਾ ਭਾਜੀ ਭੁੱਖ ਵੱਧ ਚੁੱਕੀ ਹੋਈ ਆ। ਸਰਕਾਰਾਂ ਟਾਈਮ ਦੀ ਟਾਈਮ ਇਹਨਾਂ ਨੂੰ ਸਭ ਕੁਝ ਦਿੰਦੀਆਂ ਨੇ, ਪੈਸੇ ਦਿੰਦੀਆਂ ਨੇ।
ਕਿਸਾਨ ਦਾ।
ਕਿਹੜੀ ਸਰਕਾਰ ਨੇ ਸਬਸਿਡੀ ਦਿੱਤੀ, ਕਿਹੜਾ ਸਰਕਾਰ ਨੇ
ਸੈਂਟਰ ਸਰਕਾਰ ਦੇ ਰਹੀ ਆ ਪੈਸੇ,
ਕਿੰਨੇ ਲੋਨ ਮਾਫ ਕਰਦੇ,
ਕਰਜ਼ਾ ਮਾਫ ਕਰਤਾ,
ਕਿੰਨੇ ਲੋਨ
ਕਿੰਨੇ ਲੋਨ ਮਾਫ
ਕਿਹੜਾ
ਮਾਫ
ਕਰਤੇ?
ਕਿੰਨੇ ਲੋਨ
ਕਰਤੇ
ਇਹਨਾਂ ਦੀ ਭੁੱਖ ਵੱਧਦੀ ਵੀ ਆ, ਭੁੱਖ ਫਰੀ ਦੀ,
ਕਿਹੜਾ ਸਰਕਾਰ? ਇੱਕ ਬਿਜਲੀ ਤੇ ਇੱਕ ਪਾਣੀ ਤੋਂ ਬਿਨਾਂ ਦੱਸੋ ਸਰਕਾਰ ਨੇ
ਤੁਸੀਂ ਦੇਖੋ ਨਾ,
ਫਰੀ ਦੀ ਭੁੱਖ ਵੱਧਦੀ ਵੀ ਆ, ਫਰੀ
ਕਿਸਾਨਾਂ ਨੂੰ ਦਿੱਤਾ ਕੀ ਹੈ?
ਕਰਜ਼ ਮਾਫ,
ਦੀ।
ਤੁਸੀਂ ਅਸੀਂ ਅਸੀਂ ਤੇਰਾਂ ਮਹੀਨੇ ਅਸੀਂ ਤੇਰਾਂ ਮਹੀਨੇ ਪਹਿਲਾਂ ਇਹਨਾਂ ਨੇ ਅੰਦੋਲਨ ਕੀਤਾ, ਵਪਾਰੀ ਵਰਗ ਨੇ ਪਹਿਲਾਂ ਉਹ ਝੱਲਿਆ, ਫਿਰ ਅਸੀਂ ਕਰੋਨਾ ਝੱਲਿਆ, ਫਿਰ ਅਸੀਂ ਲੋਕਡਾਊਨ ਝੱਲਿਆ, ਹੁਣ ਆ ਕੇ ਫਿਰ ਧਰਨਾ ਲਾ ਕੇ ਬਹਿ ਗਏ।
ਅੱਜ ਵੀ ਕਿਸਾਨਾਂ ਦੇ ਸੈਂਟਰ ਦਾ ਮੋਦੀ ਸਰਕਾਰ ਦਾ ਪੈਸਾ ਆ ਰਿਹਾ, ਇਹਨਾਂ ਦੀ ਭੁੱਖ ਵੱਧਦੀ ਪਈ ਆ, ਕੁਛ ਨਹੀਂ ਹੈਗਾ ਹੋਰ।
ਔਰ ਉਹ ਆਪਾਂ ਵੱਡੇ ਵੱਡੇ ਆਪਣੇ ਜਿਹੜੇ ਨੌਜਵਾਨ ਤੇਰਾਂ ਮਹੀਨੇ ਅੰਦੋਲਨ ਕੀਤਾ ਸੀ, ਉੱਥੇ ਨੌਜਵਾਨ ਇਕੱਠੇ ਕੀਤੇ ਸੀ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਦਿੱਲੀ ਜਿੱਤ ਲਈ, ਮੋਦੀ ਹਰਾਤਾ, ਮੋਦੀ ਜਿੱਤ ਲਿਆ। ਜੇ ਉਹ ਜਿੱਤ ਲਿਆ ਸੀ, ਹੁਣ ਧਰਨਾ ਲਾਉਣ ਦੀ ਫਿਰ ਕੀ ਲੋੜ ਸੀ?
ਮੋਦੀ ਨਹੀਂ
ਦੂਜੇ
ਉਹ ਤਕਲੀਫ
ਜਿੱਤਿਆ,
ਪਾਸੇ
ਹੀ
ਹੁਣ ਧਰਨਾ ਲਾਉਣ ਦੀ ਕੀ
ਕਾਰਪੋਰੇਟ ਕਾਰਪੋਰੇਟ
ਦੂਜੇ ਪਾਸੇ
ਲੋੜ ਸੀ?
ਕਾਰਪੋਰੇਟ ਘਰਾਣਿਆਂ ਤੇ ਜਿੱਤ ਹੋਈ ਸੀ,
ਤੁਸੀਂ ਦੱਸੋ
ਪਹਿਲਾਂ ਦੂਜੇ ਪਾਸੇ
ਨਾ ਕਿ ਮੋਦੀ ਤੇ।
ਨਾ।
ਇੱਕ ਇੱਕ ਪਾਸੇ ਕਹਿੰਦੇ ਦੇਸ਼ ਸਾਡਾ, ਇੱਕ ਪਾਸੇ ਕਹਿੰਦੇ ਨੇ ਦੇਸ਼ ਸਾਡਾ, ਦੂਜੇ ਪਾਸੇ ਕਹਿੰਦੇ ਦਿੱਲੀ ਅਸੀਂ ਸਤਾਰਾਂ ਵਾਰ ਜਿੱਤੀ। ਅਗਰ ਦੇਸ਼ ਸਾਡਾ ਤੇ ਨਹੀਂ ਨਹੀਂ ਫਿਰ ਆਪਣੇ ਚਲੋ ਇੱਕ ਮਿੰਟ, ਉਹ ਭਾਜੀ ਫਿਰ ਐ ਤਾਂ ਜਦੋਂ ਆਪਣੇ ਘਰੇ ਜਾਂਦੇ ਉਹਨੇ ਸ਼ਾਮੀ ਉੱਥੇ ਵੀ ਕਹਿੰਦੇ ਨੇ ਮੈਂ
ਉਹ ਤਾਂ ਇਤਿਹਾਸ ਗਵਾਹ ਹੈ ਜੀ, ਇਤਿਹਾਸ ਦੇ ਪੰਨਿਆਂ ਤੇ ਜੋ ਦਰਜ ਹੈ ਉਹ ਉਹ ਬੋਲਿਆ ਜਾ ਰਿਹਾ ਹੈ।
ਫਿਰ ਉਹ ਵੀ ਘਰ ਜਿੱਤ ਲਿਆ,
ਘਰ ਜਿੱਤ ਲਿਆ, ਆਪਣੀ ਜਨਾਨੀ ਕਹਿੰਦੇ ਮੈਂ ਘਰੇ ਜਿੱਤ ਲਿਆ, ਮੈਂ ਘਰ ਜਿੱਤ ਲਿਆ, ਉੱਥੇ ਵੀ ਜਾ ਕੇ ਰੌਲਾ ਪਾਉਂਦੇ ਆ।
ਜਦੋਂ ਘਰ ਸਾਡਾ, ਜਦੋਂ ਘਰ ਸਾਡੇ, ਜੇ ਸਾਡੇ ਘਰ ਤੇ ਕੋਈ ਕਬਜ਼ਾ ਕਰੇਗਾ
ਦਾ ਮਤਲਬ ਘਰੇ ਜਾ ਕੇ ਵੀ ਬੜਕਾ
ਕਬਜ਼ਾ ਕਿੱਦਾਂ,
ਤੇ ਉਹਨੂੰ ਕੋਈ ਕੱਢਾਂਗੇ ਤਾਂ ਜਿੱਤਾਂਗੇ।
ਮਾਰਦੇ ਆ।
ਕਿਹੜਾ ਕਬਜ਼ਾ ਕਰ ਲਿਆ, ਕਿਹਨੇ ਕਰ ਲਿਆ?
ਨਹੀਂ, ਜੇ ਆਪਣੇ ਘਰ 'ਚ ਕੋਈ ਆ ਕੇ ਕਬਜ਼ਾ ਕਰੇਗਾ, ਜੇ ਸਾਡੇ ਜੇ
ਇਹ ਲੋਕਾਂ ਲੋਕਾਂ ਦੇ ਹੱਕ ਖਾਂਦੇ ਨੇ, ਲੋਕਾਂ ਦੇ ਹੱਕ ਖਾਂਦੇ ਨੇ, ਲੋਕਾਂ ਦੇ ਹੱਕ ਖਾ ਰਹੇ ਨੇ।
ਅੱਜ
ਸਰਕਾਰਾਂ ਕੋਲ ਧਰਨੇ ਲਾ ਲਾ ਕੇ ਕਰਜ਼ੇ ਮਾਫ ਕਰਾ ਕੇ ਸਾਡੇ ਉੱਤੇ ਟੈਕਸਾਂ ਦਾ ਬੋਝ ਪਾਉਂਦੇ ਨੇ।
ਬੋਝ ਪਾ ਰਹੇ ਨੇ।
ਕਿਹੜਾ ਬੋਝ ਪੈ ਗਿਆ, ਕਿਹੜਾ ਕਿਹੜਾ ਟੈਕਸ ਫालतੂ ਲੱਗਿਆ, ਤੁਸੀਂ ਇਹ ਦੱਸੋ।
ਨਹੀਂ, ਫਾਹਾ ਫਾਹਾ ਭਾਜੀ ਜੱਟ ਹੀ ਕਿਉਂ ਲਾਂਦਾ?
ਇੱਕ ਮਿੰਟ, ਇੱਕ ਮਿੰਟ, ਤੁਸੀਂ ਇੱਕ ਮਿੰਟ,
ਫਾਹਾ ਜੱਟ ਹੀ ਕਿਉਂ ਲਾਂਦਾ? ਫਾਹਾ ਜਿਹੜਾ ਜਿੰਦੇ ਜੱਟ ਫਾਹਾ ਲਾ ਕੇ ਮਰ ਗਿਆ, ਕਰਜ਼ਾਈ ਹੋ ਗਿਆ ਸੀ ਜਾਂ ਲੋਨ ਨਹੀਂ ਮਾਫ ਹੋਇਆ, ਬਾਕੀ ਕਿਹੜਾ ਲਾਂਦਾ?
ਮੈਂ ਵਪਾਰੀ ਬਹੁਤ ਦੇਖੇ ਨੇ, ਤੁਸੀਂ ਕਹਿੰਦੇ ਵਪਾਰੀਆਂ ਦੀ ਗੱਲ, ਮੈਂ ਬੜੇ ਵਪਾਰੀ ਵੇਖੇ ਨੇ ਜਿਨ੍ਹਾਂ ਨੂੰ, ਮੈਂ ਲੁਧਿਆਣੇ ਦੀ ਗੱਲ ਦੱਸਦਾ ਜੀ, ਲੁਧਿਆਣੇ ਦੀ ਗੱਲ ਦੱਸਦਾ ਬਾਊ ਜੀ, ਮੈਂ ਲੁਧਿਆਣੇ ਦੀ ਗੱਲ ਦੱਸਦਾ।
ਮੈਂ ਕਹਿੰਦਾ ਇੱਕ ਜੱਟ ਜੱਟ ਹੀ ਲਾਂਦਾ, ਜ਼ਿਮੀਦਾਰ ਹੀ ਫਾਹਾ ਲਾਂਦਾ, ਕੋਈ ਵਪਾਰੀ ਨਹੀਂ ਲਾਂਦਾ। ਭਾਜੀ ਮੇਰੀ ਫੈਕਟਰੀ ਮੇਰੀ ਫੈਕਟਰੀ 'ਚ ਮੇਰੀ ਗੱਲ ਸੁਣੋ
ਲੁਧਿਆਣੇ ਦੇ ਵਿੱਚ ਇੱਕ ਫੈਕਟਰੀ ਵਾਲਾ ਫਾਹ ਲਾ ਕੇ ਮਰ ਗਿਆ, ਉਹ ਵੀ ਆਪਣੇ ਬੱਚਿਆਂ
ਮਰਿਆ ਮਰਿਆ ਬਿਲਕੁਲ
ਭਾਜੀ, ਮੇਰੀ ਗੱਲ
ਸਮੇਤ।
ਮਰਿਆ, ਪਰ ਕਦੀ ਏਦਾਂ ਮੁੱਦਾ ਬਣਾਇਆ
ਸੁਣੋ, ਜਦੋਂ ਮੇਰੀ ਫੈਕਟਰੀ 'ਚ ਕੰਮ ਨਹੀਂ ਨਾ ਚੱਲੂਗਾ ਪ੍ਰਧਾਨ ਜੀ, ਜਦੋਂ ਮੈਂ ਇੰਡਸਟਰੀ ਵਾਲਾ ਵਾਂ, ਮੈਂ ਹੋਜੀ ਚਲਾਉਣਾ, ਮੇਰੀ ਕੰਮ ਨਹੀਂ ਚੱਲਿਆ, ਮੇਰਾ ਲੋਸ ਹੋ ਗਿਆ, ਮੈਂ ਫੈਕਟਰੀ ਬੰਦ ਕਰ ਦਿੰਦਾ। ਜਿਨ੍ਹਾਂ ਨੂੰ ਲੋਸ ਆ ਨਾ ਕਰਨ ਖੇਤੀ, ਛੱਡ ਦੇਣ,
ਆ ਕਣਕ ਬੰਦ,
ਨਹੀਂ, ਫਿਰ ਤੁਹਾਨੂੰ ਉਦੋਂ ਜਿਹੜੀ ਤੁਸੀਂ ਕਹਿ ਰਹੇ ਹੋ
ਛੱਡ ਦੇਣ, ਛੱਡ ਦੋ
ਬੜੀ ਵੱਡੀ ਗੱਲ ਕੀਤੀ ਆ,
ਜੇ ਨਹੀਂ,
ਖੇਤੀ ਕਰ ਦੋ, ਛੱਡ ਦੋ, ਨਹੀਂ ਤੁਹਾਨੂੰ
ਕਣਕ ਬੰਦ ਕਰ ਦੇਣ,
ਫਿਰ ਉਹੀ ਕਹਿ ਰਿਹਾ ਜਿਨ੍ਹਾਂ ਕੋਲ ਪੰਜ ਪੰਜ ਦਸ ਕਿੱਲੇ ਨੂੰ ਕੀ ਕਰਨ ਫਿਰ?
ਫਾਇਦਾ ਹੋ ਰਿਹਾ ਤੇ ਛੱਡ ਦੇਣ।
ਅਸੀਂ ਤਾਂ ਨੌਕਰੀ ਕਰਾਂਗੇ ਨਾ।
ਕਲੋਨੀਆਂ ਜੱਟਾਂ ਨੇ ਕਲੋਨੀਆਂ ਕੱਟੀਆਂ ਹੀ ਆ, ਕਲੋਨੀਆਂ ਕੱਟ ਦੇਣ ਵੇ, ਲੋਕੀ ਲੈ ਹੀ ਰਹੇ ਆ।
ਉਹ ਤਾਂ ਵੈਸੇ ਵੀ ਠੇਕੇ ਤੇ ਹੀ ਹੈ। ਕਿਸਾਨ ਦੇ ਕਿਸਾਨ ਦੇ ਤਾਂ ਮੁੰਡੇ ਬਾਹਰ ਬੈਠੇ, ਵਿਦੇਸ਼ਾਂ 'ਚ ਬੈਠੇ, ਇੱਥੇ ਕਿੱਥੇ ਖੇਤੀ ਕਰ ਰਹੇ ਆ? ਕਿਸਾਨ ਦਾ ਤਾਂ ਮੁੰਡਾ ਕਹਿੰਦਾ ਮੈਂ ਖੇਤੀ ਕਰਨੀ ਨਹੀਂ, ਮੈਂ ਤਾਂ ਵਿਦੇਸ਼ ਜਾਣਾ।
ਵੱਡੇ ਵੱਡੇ ਟਰੈਕਟਰ ਆ ਰਹੇ ਨੇ, ਮੋਡੀਫਾਈਡ ਟਰੈਕਟਰ ਆ ਰਹੇ ਨੇ, ਲੱਖਾਂ
ਉਹ ਤਾਂ ਬਾਹਰ ਵਿਦੇਸ਼ਾਂ 'ਚ ਬੈਠੇ ਆ।
ਪ੍ਰਵਾਸੀ ਖੇਤੀ ਕਰ ਰਹੇ ਨੇ, ਪ੍ਰਵਾਸੀ
ਰੁਪਈਆ ਲਾ ਕੇ ਧਰਨੇ ਲਾਏ ਜਾ ਰਹੇ ਨੇ, ਪੈਸਾ ਕਿੱਥੋਂ ਆ ਰਿਹਾ ਦੱਸੋ ਨਾ।
ਤੁਸੀਂ ਵੀ ਕਹਿ ਰਹੇ ਹੋ ਟਰੈਕਟਰ ਆ ਰਹੇ ਨੇ, ਉਧਰੋਂ ਖੱਟਰ ਸਰਕਾਰ ਵੀ ਕਹਿੰਦੇ ਟਰੈਕਟਰਾਂ ਤੇ ਆ ਗਏ, ਟਰੈਕਟਰਾਂ ਨਹੀਂ ਤੇ ਹੁਣ ਫਿਰ ਸਕੂਟਰੀਆਂ ਤੇ ਜਾਣ ਉੱਥੇ ਧਰਨਾ ਲਾਉਣ, ਜਾਂ ਛੋਟੀ ਛੋਟੀ ਗੱਡੀਆਂ ਦੇ ਵਿੱਚ ਹੁਣ ਸਾਰਾ ਸਮਾਨ ਕਿਵੇਂ ਲੈ ਕੇ ਜਾਣ?
ਨਹੀਂ ਨਹੀਂ ਫਿਰ ਪੈਸਾ ਕਿੱਥੋਂ ਆ ਰਿਹਾ ਨਾ, ਸਵਾਲ ਪੈਸਾ ਕਿੱਥੋਂ ਹੈ, ਪੈਸਾ ਕਿੱਥੋਂ ਆ ਰਿਹਾ?
ਕਿੱਥੋਂ ਆ ਰਹੇ?
ਇੱਕ ਪਾਸੇ ਆਪਾਂ ਭੁੱਖੇ ਕਿਸਾਨ ਆ, ਸਾਡੇ ਤੇ ਕਰਜ਼ ਚੜ੍ਹਿਆ, ਦੂਜੇ ਪਾਸੇ ਆਪਾਂ ਕਰੋੜਾਂ ਅਰਬਾਂ ਰੁਪਈਆ ਧਰਨਿਆਂ ਤੇ ਲਾ ਦਿੰਦੇ ਹਾਂ, ਉਹ ਪੈਸਾ ਕਿੱਥੋਂ ਆ ਰਿਹਾ ਜਨਤਾ ਜਾਣਨਾ ਚਾਹੁੰਦੀ ਹੈ।
ਕਰ ਚੜਿਆ।
ਟੰਡਨ ਸਾਹਿਬ, ਤੁਹਾਨੂੰ ਵੀ ਪਤਾ ਜਿਹੜਾ ਉੱਥੇ ਲੰਗਰ ਲੱਗ ਰਿਹਾ ਉਹ ਗੁਰੂ ਨਾਨਕ ਦੇਵ ਜੀ ਦਾ ਸਿਧਾਂਤ ਜਿਹੜਾ ਲੰਗਰ ਲਾਉਣ ਦਾ ਸੀ, ਉਸ ਸਿਧਾਂਤ ਤੇ ਉੱਥੇ ਲੰਗਰ ਲੱਗ ਰਿਹਾ ਹੈ।
ਮੈਂ ਦੇਖ ਰਿਹਾ, ਮੈਂ ਵੀ ਇੱਕ ਵੀਡੀਓ ਦੇਖੀ, ਇੱਕ ਬੰਦਾ ਸਾਨੂੰ ਝੂਠ ਜਿਹਾ ਹੈਗਾ ਤਾਨੇ ਮਾਰਦਾ ਪਿਆ ਵੀ ਕਿੱਥੇ ਹਿੰਦੂ ਪੰਡਤ, ਕਿੱਥੇ ਹਿੰਦੂ ਗਏ। ਦੇਖੋ ਕਹਿੰਦਾ ਲੰਗਰ ਸਾਡੇ ਦੇਖੋ ਆ ਕੇ, ਕਹਿੰਦਾ ਇੱਥੇ ਕੜੀ ਚਾਵਲ ਪੂਰੀਆਂ ਜਲੇਬੀਆਂ ਬਣ ਰਹੀਆਂ, ਕਿੱਥੇ ਨੇ ਹਿੰਦੂ? ਕਹਿੰਦਾ ਜਿੱਥੇ ਪੰਜਾਬ 'ਚ ਕਹਿੰਦਾ ਲੰਗਰ ਲਾਉਂਦੇ ਨੇ, ਚਾਵਲ ਬਣਾਉਂਦੇ, ਦਾਲ ਨਹੀਂ ਹੁੰਦੀ, ਕਹਿੰਦਾ ਲੰਗਰ ਵੀ ਨਹੀਂ ਹੁੰਦਾ ਇਹਨਾਂ ਕੋਲੋਂ। ਇਹਦੇ ਇਹੋ ਜਿਹੇ ਤਾਨੇ ਮਾਰਦੇ ਨੇ ਲੋਕ, ਇਹਨਾਂ ਨੂੰ ਇਹ ਨਹੀਂ ਪਤਾ ਜਦੋਂ ਗੁਰੂ ਜਦੋਂ ਜਦੋਂ ਗੁਰੂ ਗੋਬਿੰਦ ਸਿੰਘ
ਨਹੀਂ ਦੇਖੋ ਟੰਡਨ ਸਾਹਿਬ, ਇਸ ਇਸ ਮਾਮਲੇ 'ਚ ਨਹੀਂ ਮੈਂ ਪਾਂਗਾ, ਇਸ ਮਾਮਲੇ 'ਚ ਨਹੀਂ ਪਾਂਗਾ। ਦੇਖੋ, ਧਰਮ ਧਰਮ ਦੇ ਨਾਮ ਤੇ ਹਰੇਕ ਵਿਅਕਤੀ ਬਰਾਬਰ ਹੈ।
ਨਹੀਂ ਨਹੀਂ ਕਿਹੜੇ ਸਮਾਜ ਨੂੰ ਗੱਲ ਕਰ ਰਿਹਾ ਉਹ, ਕਿਹਦੇ ਸਮਾਜ ਤੇ ਦੋਸ਼ ਲਾ ਰਿਹਾ? ਉਸ ਸਮਾਜ ਤੇ, ਉਸ ਧਰਮ ਦੇ ਉੱਤੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਦੇ ਦੋ ਲਾਲ ਪਿੱਛੇ ਦੋ ਲਾਲਾਂ ਪਿੱਛੇ ਨਾ ਸੋਨੇ ਦੀ ਮੁਦਰਾ ਦਿੱਤੀ, ਆਪਣਾ ਪਰਿਵਾਰ ਦੀ ਪਰਿਵਾਰ ਵਿਛਾਰ ਕਰ ਦਿੱਤਾ, ਉਸ ਸਮਾਜ ਦੇ ਉੱਤੇ ਦੋਸ਼ ਲਾਇਆ ਜਾ ਰਿਹਾ। ਜੁਗੋ ਜੁਗੋ ਤਾਂਤਰ ਤੱਕ ਸਨਾਤਨ ਧਰਮ ਚ ਲੰਗਰ ਭੰਡਾਰੇ ਲੱਗਦੇ ਰਹੇ ਨੇ,
ਇਸ ਗੱਲ ਤੋਂ ਮੁਨਕਰ ਨਹੀਂ ਹੋ।
ਮੰਨਦੇ ਨਾ? ਸਾਡੇ ਹੀ ਧਰਮ ਚੋਂ ਨਿਕਲ ਕੇ, ਸਾਡੇ ਹੀ ਸਮਾਜ ਚੋਂ ਨਿਕਲ ਕੇ, ਸਾਡੇ ਹੀ ਬਜ਼ੁਰਗਾਂ ਦੀ ਪੈਦਾਇਸ਼ ਸਾਡੇ ਵੱਡੇ ਭਰਾ ਬਣੇ ਸੀਗੇ, ਅਸੀਂ ਬਣਾਏ ਸੀਗੇ, ਤੇ ਉਹ ਲੋਕ ਅੱਜ ਸਾਨੂੰ ਤਾਨੇ ਮਾਰਨ, ਕੌਣ ਬਰਦਾਸ਼ਤ ਕਰੇਗਾ?
ਇਹ ਇਹ ਕੁਝ ਲੋਕ ਨੇ ਟੰਡਨ ਸਾਹਿਬ, ਇਹ ਕੁਝ ਲੋਕ ਨੇ, ਇਹ ਕੁਝ ਲੋਕ ਨੇ ਜਿਹੜਾ ਇਹ ਕੁਝ ਲੋਕ ਨੇ।
ਮੈਂ ਵੀ ਕੁਛ ਹੀ ਕਹਿ ਰਿਹਾ ਨਾ, ਕਿਉਂ ਨਹੀਂ ਬਾਹਰ ਕੱਢੇ ਜਾਂਦੇ ਜਿਹੜੇ ਲੋਕ ਖਾਲਿਸਤਾਨ ਦੇ ਨਾਅਰੇ ਲਾਉਂਦੇ, ਉਹਨਾਂ ਨੂੰ ਕਿਉਂ ਨਹੀਂ ਬਾਹਰ ਕੱਢਿਆ ਜਾਂਦਾ? ਦੱਸੋ ਨਾ ਮੇਰੀ ਗੱਲ। ਜਿਹੜੇ ਲੋਕ ਧਰਨੇ ਦੇ ਉੱਤੇ,
ਨਹੀਂ, ਖਾਲਿਸਤਾਨ ਕਹਿਣਾ ਗਲਤ ਹੈ, ਖਾਲਿਸਤਾਨ ਦਾ ਨਾਰਾ ਲਾਉਣਾ ਗਲਤ ਹੈ।
ਆਪਾਂ ਫਿਰ ਇਹਦਾ ਮਤਲਬ ਖਾਲਿਸਤਾਨ ਬਣਾਉਣ ਦੀ ਗੱਲ ਕਰ ਰਹੇ, ਉੱਥੇ ਬਹਿ ਕੇ ਧਰਨੇ ਤੇ ਬਹਿ ਕੇ ਖਾਲਿਸਤਾਨ ਦੀ ਗੱਲ ਕਰ ਰਹੇ ਹਾਂ, ਜਾਂ ਆਪਣੇ ਹਿੱਤ ਦੀ ਗੱਲ ਕਰਨਾ ਹੈ, ਜਾਂ ਕਰਜ਼ਾ ਮਾਫੀ ਲੈਣਾ ਹੈ, ਜਾਂ ਭੀਖ ਲੈਣਾ ਹੈ।
ਗੱਲ ਖਾਲਿਸਤਾਨ ਦੀ ਨਹੀਂ, ਗੱਲ ਗੱਲ ਖਾਲਿਸਤਾਨ ਦੀ ਨਹੀਂ। ਇੱਕ ਮਿੰਟ, ਇੱਕ ਮਿੰਟ, ਇਹ ਦੱਸੋ ਟੰਡਨ ਸਾਹਿਬ, ਤੁਹਾਡੀ ਗੱਲ ਦੱਸਦਾ, ਤੁਸੀਂ ਭੀਖ ਦੀ ਗੱਲ ਕਰਦੇ ਹੋ, ਹੁਣ ਇੱਕ ਤੁਹਾਡੀ ਗੱਲ ਤੇ ਆਨਾ ਮੈਂ।
ਹਾਂ,
ਤੁਸੀਂ ਵੀ ਥੋੜੇ ਚਿਰ ਪਹਿਲਾਂ ਕਿਹਾ ਸੀ ਵੀ ਖਾਲਸਾ ਰਾਜ ਚਾਹੀਦਾ, ਤੁਸੀਂ ਫਿਰ ਖਾਲਿਸਤਾਨ ਦੀ ਗੱਲ ਨਹੀਂ ਕੀਤੀ ਸੀ?
ਖਾਲਸ ਕਿਉਂ? ਮੈਂ ਖਾਲਸ ਪ੍ਰਭੂ ਸ਼੍ਰੀ ਰਾਮ ਜੀ ਵਾਲਾ ਰਾਜ, ਜਿੱਥੇ ਨਾ ਕੋਈ ਡਰ, ਜਿੱਥੇ ਨਾ ਕੋਈ ਭੈ, ਮੈਂ ਉਹਦੀ ਗੱਲ ਕੀਤੀ, ਜਿੱਥੇ ਨਾ ਕੋਈ ਗੈਂਗਸਟਰ, ਜਿੱਥੇ ਨਾ ਕੋਈ ਖਾਲਸ ਖਾਲਸ ਦਾ ਖਾਲਸ ਦੀ ਗੱਲ ਕਰ ਰਹੇ ਹਾਂ।
ਤੇ ਖਾਲਿਸਤਾਨ ਦਾ ਕੀ ਸਿਧਾਂਤ ਹੈ ਫਿਰ? ਨਹੀਂ, ਖਾਲਸ ਤੇ ਖਾਲਿਸਤਾਨ ਦਾ ਫਿਰ ਕੀ ਸਿਧਾਂਤ ਹੈ?
ਖਾਲਿਸਤਾਨ ਦੇ ਖਾਲਿਸਤਾਨ ਦੇ ਨਾਮ ਨੂੰ ਤਾਂ ਖਾਲਿਸਤਾਨ ਦੇ ਨਾਮ ਨੂੰ ਤਾਂ ਹਜ਼ਾਰਾਂ ਮੌਤਾਂ ਹੋ ਗਈਆਂ ਪੰਜਾਬ ਦੇ ਵਿੱਚ, ਹਜ਼ਾਰਾਂ ਹੀ ਲੋਕਾਂ ਦਾ, ਨੌਜਵਾਨਾਂ, ਚਾਹੇ ਹਿੰਦੂ ਸੀਗੇ, ਚਾਹੇ ਸਿੱਖ ਸੀ, ਚਾਹੇ ਪਗੜੀਧਾਰੀ ਸੀ ਜਾਂ ਬਿਨਾਂ ਪਗੜੀਧਾਰੀ ਸੀਗੇ, ਉਹਨਾਂ ਦੇ ਕਤਲ ਹੋਏ ਨੇ ਖਾਲਿਸਤਾਨ ਦੇ ਨਾਮ ਨੂੰ ਲੈ ਕੇ। ਕਦੀ ਪ੍ਰਭੂ ਸ਼੍ਰੀ ਰਾਮ ਜੀ ਦੇ ਰਾਮ ਨੂੰ ਰਾਜੇ ਨੂੰ ਲੈ ਕੇ ਕਦੀ ਕਤਲੇਆਮ ਨਹੀਂ ਹੋਇਆ। ਗੱਲ ਫਿਰ ਕਹਿ ਰਿਹਾ, ਹਰ ਵਿਅਕਤੀ ਚਾਹੁੰਦਾ,
ਤੁਹਾਨੂੰ ਲੱਗਦਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਕੋਈ ਕਤਲ ਹੋਇਆ ਸੀ ਕਦੇ ਜਾਂ ਕੋਈ ਚੋਰੀ ਹੋਈ?
ਮੈਂ ਬਿਲਕੁਲ ਕਹਿੰਦਾ ਲੋਕ ਕੀ ਚਾਹੁੰਦੇ ਨੇ, ਮੈਂ ਕੀ ਕਹਿ ਰਿਹਾ, ਲੋਕ ਕੀ ਚਾਹੁੰਦੇ ਨੇ? ਪ੍ਰਭੂ ਸ਼੍ਰੀ ਰਾਮ ਜੀ ਵਾਲਾ ਰਾਜ, ਜਿੱਥੇ ਨਾ ਕੋਈ ਡਰ, ਜਿੱਥੇ ਨਾ ਕੋਈ ਭੈ। ਲੋਕ ਕੀ ਚਾਹੁੰਦੇ ਨੇ? ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ, ਜਿੱਥੇ ਨਾ ਕੋਈ ਗੈਂਗਸਟਰ ਹੋਵੇ, ਜਿੱਥੇ ਨਾ ਕੋਈ ਅੱਤਵਾਦ ਹੋਵੇ। ਫਿਰ ਗੱਲ ਸਵਾਲ ਉੱਥੇ ਚੱਕੇ ਜਾਂਦੇ ਆ। ਤੁਸੀਂ ਇਹ ਨਾ ਗੱਲ ਕਰੋ, ਵੱਖ-ਵੱਖ ਨਾ ਪਾਓ। ਉੱਥੇ ਵੀ ਜਿਹੜੇ ਲੋਕ ਬੈਠੇ ਨਾ ਹਿੰਦੂਆਂ ਨੂੰ ਟਾਰਚਰ ਕਰ ਰਹੇ, ਵਿੱਚੋਂ ਹਿੰਦੂਆਂ ਦੇ ਨਾਮ ਤੇ ਗੱਲੀ ਗੱਲਾਂ ਕੀਤੀ ਜਾਂਦੀ, ਜਿਹੜੀ ਆ ਲੰਗਰ ਭੰਡਾਰੇ ਦੀ ਵੀ ਗੱਲ ਕੀਤੀ, ਉਹੀ ਗੱਲ ਕੀਤੀ ਹੈ। ਅਸੀਂ ਤਾਂ ਇੱਕ ਗੱਲ ਵੀ ਕਹਿੰਦੇ ਹੁੰਦੇ ਆ ਵੀ ਪਗੜੀਧਾਰੀ ਤਾਂ ਮੰਦਰਾਂ ਦੀ ਸੇਵਾ ਕਰਦਾ,
ਜੇ ਉਹਨਾਂ ਨੇ ਗੱਲ ਕਰਤੀ, ਜੇ ਉਹ ਕੁਝ ਲੋਕ ਨੇ, ਉਹ ਕੁਝ ਲੋਕਾਂ 'ਚ ਫਿਰ ਤੁਸੀਂ ਵੀ ਆਉਣਾ ਚਾਹੁੰਦੇ ਹੋ, ਫਿਰ ਤੁਸੀਂ ਵੀ ਆਉਣਾ
ਕਿਉਂ ਨਹੀਂ ਬਾਹਰ ਕੱਢਿਆ ਜਾਂਦਾ? ਬਾਹਰ ਕਿਉਂ ਨਹੀਂ ਕੱਢਿਆ ਜਾਂਦਾ?
ਉਹਨਾਂ ਤੇ ਬਿਲਕੁਲ ਉਹਨਾਂ ਤੇ ਕਾਰਵਾਈ ਕਰਾਉਣੀ ਚਾਹੀਦੀ ਆ।
ਚਾਹੁੰਦੇ ਹੋ ਉਹਨਾਂ ਕੁਝ ਲੋਕਾਂ 'ਚ, ਜੇ ਤੁਸੀਂ ਵੀ ਉਹਨਾਂ ਨੂੰ ਟਾਰਗੇਟ ਕਰ ਰਹੇ ਹੋ।
ਮੈਂ ਅਸੀਂ ਉਸ ਬੰਦੇ ਨੂੰ ਟਾਰਗੇਟ ਕਰ ਰਹੇ ਜਿਹੜਾ ਸਾਡੇ ਬਾਰੇ ਬੋਲਦਾ, ਜਿਹੜਾ ਸਾਨੂੰ ਤਾਨਾ ਕਰਦਾ, ਜਿਹੜਾ ਸਾਡੇ ਸਮਾਜ ਤੇ ਤਾਨਾ ਛਿੱਟੇ ਛਿੱਟੇ ਮਾਰਦਾ।
ਨਹੀਂ, ਤੁਸੀਂ ਤਾਂ ਸਾਰੇ ਕਿਸਾਨਾਂ ਨੂੰ ਹੁਣ ਵਿੱਚ ਲਿਆ ਬਿਨਾਂ ਆੜੇ ਹੱਥੀ ਤਾਂ
ਮੈਂ ਕਹਿ ਰਿਹਾ ਵਿਹਲੇ ਨੇ, ਬਿਲਕੁਲ ਵਿਹਲੇ, ਜਿਨ੍ਹਾਂ ਜ਼ਮੀਰ ਹੈ ਨਹੀਂ, ਅੰਦੋਲਨ ਹੀ ਫੇਲ ਹੈ ਪਹਿਲੀ ਗੱਲ ਦਾ।
ਕਿਤੇ ਇਹ ਤਾਂ ਨਹੀਂ ਦੁਬਾਰਾ ਬੋਲ ਕੇ ਕਿਤੇ ਗਨਮੈਨ ਵਧਾਉਣੇ ਨੇ ਜਾਂ
ਉਹ ਛੱਡੋ ਭਾਜੀ,
ਉਹ ਕਿਹੜੀ ਗੱਲ ਕਰੀ
ਕਹਿ ਲਈਏ ਵੀ
ਹਰ ਗੱਲ ਆ ਗਈ ਨਾ, ਹਰ
ਜਾਂਦੇ ਤੁਸੀਂ, ਕਿਹੜੀਆਂ
ਸਿਕਿਉਰਟੀਆਂ ਲੈਣੀਆਂ ਨੇ।
ਗੱਲ ਸਿਕਿਉਰਿਟੀ ਤੇ ਆ ਜਾਂਦੀ ਹੈ ਨਾ,
ਗੱਲਾਂ ਕਰੀ
ਹਰ ਗੱਲ ਉੱਥੇ ਪੱਟੀ ਆ।
ਹਰ ਗੱਲ ਸਿਕਿਉਰਿਟੀ ਤੇ ਆ ਜਾਂਦੀ ਹੈ, ਇਸ ਤੋਂ ਬਾਅਦ ਕੁਝ ਨਹੀਂ ਹੈ।
ਕਿਹੜੀ ਗੱਲ ਕਰੀ ਜਾਂਦੇ?
ਬਿਲਕੁਲ ਮੈਂ ਸਾਫ਼ ਕਹਿ ਰਿਹਾ, ਅੰਦੋਲਨ ਹੀ ਫੇਲ ਹੈ, ਅੰਦੋਲਨ ਹੀ ਫੇਲ ਹੈ ਬਿਲਕੁਲ। ਜੋ ਹਰਿਆਣਾ ਸਰਕਾਰ ਨੇ ਕੀਤਾ ਬਿਲਕੁਲ ਸਹੀ ਕੀਤਾ ਇਹਨਾਂ ਨਾਲ, ਜਿਹੜਾ ਉੱਥੇ ਬਾਰਡਰ ਜਾਮ ਕੀਤਾ ਨਾ ਵੀ ਦਿੱਲੀ ਨਹੀਂ ਜਾਣ ਦੇਣਾ, ਬਿਲਕੁਲ ਸਹੀ ਕੀਤਾ।
ਫਿਰ ਫਿਰ ਤਾਂ ਉਹ ਵੀ ਇਹੀ ਕਹਿ ਰਹੇ ਨੇ ਕਿਸਾਨ ਵੀ ਜਿਵੇਂ ਇਹਨਾਂ ਨੇ ਮੋੜ ਲਾਏ ਨੇ, ਜਿਵੇਂ ਇਹਨਾਂ ਨੇ ਰੋਕਾਂ ਲਾਈਆਂ ਨੇ, ਜਿਵੇਂ ਇਹਨਾਂ ਨੇ ਰੋਕਾਂ ਲਾਈਆਂ ਨੇ, ਸਾਨੂੰ ਇੱਧਰ ਰਹਿਣ ਤੋਂ ਉੱਧਰਲੇ ਰਹਿਣ ਤੋਂ।
ਸਿਰਫ ਪਰੇਸ਼ਾਨੀ ਕੀ ਹੈ? ਪਰੇਸ਼ਾਨੀ ਸਿਰਫ ਕੀ ਆ ਪ੍ਰਭੂ, ਉਹ ਇਦਾਂ ਇਦਾਂ ਨਹੀਂ ਨਾ ਹੁੰਦਾ ਹੁੰਦਾ, ਇਦਾਂ ਨਹੀਂ ਹੁੰਦਾ ਹੁੰਦਾ ਪ੍ਰਭੂ।
ਨਹੀਂ, ਤੁਸੀਂ ਸਹੀ ਕਹਿੰਦੇ ਹੋ ਵੀ ਹਰਿਆਣਾ ਸਰਕਾਰ ਨੇ ਸਹੀ ਕੀਤਾ।
ਬਿਲਕੁਲ ਜਿਹੜੀ ਕੇਂਦਰ ਸਰਕਾਰ ਨੇ ਜਿਹੜੀ ਪਾਲਿਸੀ ਵਰਤੀ ਹੈ ਕਿ ਠੀਕ ਕੀਤਾ ਵਾ। ਤੁਸੀਂ ਗੱਲ ਲੜਾਈ ਕੀ ਹੈ?
ਤੁਹਾਨੂੰ ਪਤਾ ਹੈ ਵੀ ਸਭ ਤੋਂ ਵੱਡੀ ਸਭ ਤੋਂ ਵੱਡੀ ਪੁਲਿਸ ਇਤਿਹਾਸ ਜਦੋਂ ਲਿਖਿਆ ਜਾਏਗਾ ਨਾ, ਉਹਦੇ 'ਚ ਲਿਖਿਆ ਜਾਏਗਾ ਪਹਿਲੀ ਪੁਲਿਸ ਬਣੇਗੀ ਹਰਿਆਣਾ ਤੇ ਦਿੱਲੀ ਸਰਕਾਰ ਦੀ, ਜਿਹਨੇ ਤੀਹ ਹਜ਼ਾਰ ਗੋਲੇ ਮਾਸੂਮ ਲੋਕਾਂ ਤੇ ਵਰਾਨ ਲਈ ਰੱਖੇ ਸਨ।
ਨਹੀਂ ਨਹੀਂ, ਫਿਰ ਕਿੱਥੇ ਇੱਥੇ ਗਲਤ, ਇੱਥੇ ਗਲਤ ਇੱਥੇ ਗਲਤ ਲੜਾਈ ਤੁਸੀਂ ਮੈਂ ਨਾ ਇਹਨਾਂ ਦੇ ਇੱਕ ਲੀਡਰ, ਉਹ ਪਹਿਲਾਂ ਸੁਣ ਤਾਂ ਲਓ, ਮੈਂ ਇਹਨਾਂ ਦੇ ਲੀਡਰ ਦਾ ਇੱਕ ਬਿਆਨ ਸੁਣਿਆ ਸੀਗਾ, ਉਹ ਕਹਿੰਦਾ ਮੋਦੀ ਦਾ ਕੱਦ ਬੜਾ ਵੱਡਾ ਹੋ ਗਿਆ, ਪ੍ਰਭੂ ਸ਼੍ਰੀ ਰਾਮ ਜੀ ਦਾ, ਅਯੋਧਿਆ 'ਚ ਪ੍ਰਭੂ ਸ਼੍ਰੀ ਰਾਮ ਜੀ ਦਾ ਘਰ ਬਣਿਆ ਨਾ, ਉਹਦੇ ਕਰਕੇ ਮੋਦੀ ਦਾ ਘਰ ਬੜਾ ਵੱਡਾ ਹੋ ਗਿਆ, ਸਾਨੂੰ ਬੜਾ ਜ਼ੋਰ ਲਾਣਾ ਪੈਣਾ ਉਹਨੂੰ ਢਾਣ ਵਾਸਤੇ।
ਕੀ ਉਹ ਹਥਿਆਰ ਲੈ ਕੇ ਗਏ ਸੀ? ਕੀ ਉਹ ਬੰਬ ਲੈ ਕੇ ਗਏ ਸੀ? ਬੰਬ ਲੈ ਕੇ ਗਏ ਸੀ ਵੀ ਉਹ ਟੀਅਰ ਗੈਸ ਦੇ ਤੀਹ ਹਜ਼ਾਰ ਗੋਲਾ, ਟੰਡਨ ਸਾਹਿਬ ਤੀਹ ਹਜ਼ਾਰ ਗੋਲਾ।
ਮਕਸਦ ਤਾਂ ਸਿਰਫ ਇਹ ਹੈ ਵੀ ਵੀ ਰਾਮ ਹਰ ਜਗ੍ਹਾ ਜੈ ਜੈ ਸ਼੍ਰੀ ਰਾਮ ਦਾ ਉਦਘੋਸ਼ ਹੋਇਆ ਜਿਹੜਾ ਬਾਈ ਜਨਵਰੀ ਨੂੰ, ਉਹਨੂੰ ਦੇਖ ਕੇ ਕਿਤੇ ਨਾ ਕਿਤੇ ਜਲਨ ਕਹਿ ਲਓ, ਰਾਜਨੀਤਿਕ ਮਹੱਤਵਾਕਾਂਖਿਆ ਕਹਿ ਲਓ, ਉਹਦੇ ਕਰਕੇ ਇਹ ਅੰਦੋਲਨ ਕੀਤਾ ਜਾ ਰਿਹਾ,
ਤਕਲੀਫ ਕਹਿ ਲਓ।
ਰਾਜਨੀਤਿਕ ਜਲਨ ਹੋ ਸਕਦੀ ਹੈ, ਮੈਂ ਵੀ ਮੰਨਦਾ ਕਿਸੇ ਨੂੰ ਨਾ ਕਿਸੇ ਨੂੰ ਰਾਜਨੀਤਿਕ ਜਲਨ ਹੋ ਸਕਦੀ ਹੈ, ਪਰ ਕੋਈ ਕਹਿ ਲਈਏ ਵੀ ਸਿਆਸਤ ਤੋਂ ਪ੍ਰੇਰਿਤ ਨਾ ਹੋ ਕੇ ਮਨਸ਼ਾ ਹੋਣੀ, ਇਹ ਕਦੇ ਨਹੀਂ ਹੋ ਸਕਦਾ।
ਉਹਦੇ ਕਰਕੇ ਅੰਦੋਲਨ ਹੋ ਰਿਹਾ।
ਰਾਜਨੀਤਿਕ ਜਲਨ ਜਿਹਨੂੰ ਮਰਜ਼ੀ ਹੋ ਸਕਦੀ ਹੈ।
ਜਦੋਂ ਜਦੋਂ ਤੁਹਾਡੇ ਭਾਵਨਾ ਬਿਲਕੁਲ ਸਿੱਧੇ ਹੁੰਦੇ, ਆਪਾਂ ਕਹਿੰਦੇ ਅਸੀਂ ਧਰਮ ਦੀ ਲੜਾਈ ਲੜਨੀ ਆ, ਜਦੋਂ ਧਰਮ ਦੇ ਲੈ ਕੇ ਆਪਾਂ ਪ੍ਰਭੂ ਨੂੰ ਯਾਦ ਕਰਕੇ, ਪ੍ਰਭੂ ਦੇ ਗੱਲ ਕਰਕੇ ਆਪਾਂ ਲੜਾਈ ਲੜ।
ਕਿ ਟੰਡਨ ਸਾਹਿਬ ਤੁਸੀਂ ਇੱਥੇ ਚਾਰ ਜਣੇ ਖੜੇ ਹੋ, ਤੁਹਾਡੇ ਭਾਵ ਸਿੱਧੇ ਨੇ ਕਿ ਤੁਸੀਂ ਕੋਈ ਸਿਕਿਉਰਿਟੀ ਲੈਣ ਪਿੱਛੇ ਜਾਂ ਲਾਈਮਲਾਈਟ ਦੇ ਆਉਣ ਪਿੱਛੇ ਤਾਂ ਨਹੀਂ ਇਹ ਗੱਲਾਂ ਕਰਦੇ?
ਤੁਸੀਂ ਮੈਂ ਤੁਹਾਨੂੰ ਕਿਹਾ ਵੀ ਮੈਨੂੰ ਧਮਕੀ ਆ ਰਹੀ ਹੈ, ਮੈਂ ਜ਼ਿਆਦਾ ਕਿਸਾਨ ਅੰਦੋਲਨ ਦੇ ਖਿਲਾਫ ਬੋਲਦਾ, ਮੈਨੂੰ ਕਿੰਨੇ ਫੋਨ ਆਏ ਹੋਣ, ਮੈਂ ਕਦੀ ਕਿਸੇ ਨੂੰ ਕਿਹਾ ਵੀ ਮੈਨੂੰ ਧਮਕੀਆਂ ਆ ਰਹੀਆਂ? ਮੈਂ ਤਾਂ ਮੈਂ ਮੇਰੇ ਚਲੋ ਤੁਸੀਂ
ਸਾਨੂੰ ਨਹੀਂ ਕਿਹਾ ਹੋਣਾ, ਪ੍ਰਸ਼ਾਸਨ ਤਾਂ ਕਿਹਾ ਹੀ ਹੋਣਾ ਵੀ ਸਾਨੂੰ ਤਾਂ ਧਮਕੀਆਂ ਆ ਰਹੀਆਂ ਭਾਈ
ਬਿਲਕੁਲ ਨਹੀਂ, ਬਿਲਕੁਲ
ਚਲੋ ਤੁਸੀਂ ਤੁਸੀਂ
ਗਨਮੈਨ ਚਾਹੀਦੇ ਆ,
ਨਹੀਂ, ਬਿਲਕੁਲ ਨਹੀਂ।
ਉਹ ਵੀ
ਜਾਂ ਉਹ ਜਿਹੜੀਆਂ ਜੈਕਟਾਂ, ਤੁਸੀਂ ਵੀ ਜੈਕਟਾਂ ਪਾਈ ਹੋਈ ਸੀ।
ਸਿਰਫ ਕਰਜ਼ਾ ਮੁਕਤ, ਅਸੀਂ ਕਰਜ਼ਾ ਕਰਜ਼ਾ ਮੁਕਤ ਹੋਣ ਲਈ ਕਹਿ ਰਹੇ ਹਾਂ ਵੀ ਜਿਹੜੇ ਸਾਡੇ ਅਸੀਂ ਵਪਾਰ ਕਰ ਰਹੇ ਹਾਂ, ਜਿਹੜਾ ਸਾਡੇ ਸਿਰ ਤੇ ਕਰਜ਼ਾ ਚੜ੍ਹ ਰਿਹਾ, ਅਸੀਂ ਬੈਂਕਾਂ ਦੀਆਂ ਕਿਸ਼ਤਾਂ ਕਿੱਥੋਂ ਦੇਣੀਆਂ, ਅਸੀਂ
ਕੱਲ ਪੈਸੇ ਫੈਕਟਰੀ ਬੰਦ ਕਰਕੇ ਆਏ ਆਪਣੀ।
ਨਹੀਂ, ਇੱਕ ਪਾਸੇ ਚਲੋ ਜੇ ਤੁਸੀਂ ਕਹਿੰਦੇ ਹੋ ਵੀ ਤੁਹਾਡੀਆਂ ਬੈਂਕਾਂ ਦੀਆਂ ਕਿਸ਼ਤਾਂ ਕਿਨੇ ਦੇਣੀਆਂ ਜਾਂ ਲੋਨ ਦੀਆਂ ਕਿੰਨਾ ਕਿਸ਼ਤ ਕਿਸ਼ਤਾਂ ਕਿਨੇ ਦੇਣੀਆਂ, ਜਿਵੇਂ ਉਹਨਾਂ ਨੇ ਧਰਨਾ ਲਾਇਆ ਹੋਇਆ ਕਰਜ਼ਾ ਮੁਕਤ ਹੋਣ ਲਈ, ਫਿਰ ਤੁਸੀਂ ਵੀ ਲਾ ਲਓ, ਇੱਕੋ ਰਹੀ
ਲੋਨ ਦੀਆਂ ਕਿਸ਼ਤਾਂ ਕਿੱਥੋਂ ਦੇਣੀਆਂ? ਕੱਲ ਫੈਕਟਰੀ ਨੂੰ ਲੋਕ ਲਾਈਆਂ,
ਤੇ ਦੇਸ਼ ਦੀ ਦੇਸ਼ ਦੀ ਅਰਥ ਵਿਵਸਥਾ ਕਿੱਥੇ
ਹੋ ਸਕਦਾ ਹੁਣ ਤਾਂ।
ਵਿਦੇਸ਼ ਦੀ ਅਰਥ ਵਿਵਸਥਾ ਖਰਾਬ ਕਰਦੀ ਏ।
ਜਾਊਗੀ? ਦੇਸ਼ ਦੀ ਦੇਸ਼ ਦੀ ਕਿਸਾਨਾਂ ਨੇ ਲੋਨ ਲਿੱਤਾ, ਧਰਨਾ ਲਾਤਾ, ਸਾਨੂੰ ਮਾਫ ਕਰ ਦਿਓ, ਉਸ ਲੋਨ ਦੇ ਨਾਲ ਆਪਾਂ ਗੱਡੀ ਲੈ ਲਈ, ਕਾਰਾਂ ਲੈ ਲਈਆਂ, ਮੁੰਡੇ ਵਿਦੇਸ਼ ਭੇਜਤੇ, ਫਿਰ ਧਰਨਾ ਲਾਤਾ ਸਾਡੇ ਲੋਨ ਮਾਫ ਕੀਤੇ ਜਾਣ।
ਟੰਡਨ ਸਾਹਿਬ
ਪਹਿਲਾਂ ਮੈਨੂੰ ਗੱਲ ਪੂਰੀ ਕਰਨ ਦਿਓ, ਸਾਡੇ ਲੋਨ ਮਾਫ ਕੀਤੇ ਜਾਣ। ਉੱਧਰੋਂ ਵਪਾਰੀ ਵੀ ਕਹੇ ਮੈਂ ਉਸ ਵਪਾਰੀ ਬੈਂਕ ਤੋਂ ਕਰਜ਼ਾ ਲੈ ਕੇ ਮੈਂ ਆਪਣਾ ਮਕਾਨ ਪਾ ਲਵਾਂ, ਵੱਡਾ ਕੋਠੀ ਪਾ ਲਵਾਂ, ਵੱਡੀ ਵੱਡੀਆਂ ਕਾਰਾਂ ਲੈ ਲਵਾਂ, ਫਿਰ ਮੁੜ ਕੇ ਕਹਾਂ ਕੇਂਦਰ ਸਰਕਾਰ, ਪੰਜਾਬ ਸਰਕਾਰ ਮੇਰੇ ਕਰਜ਼ੇ ਮਾਫ ਕਰੇ। ਦੇਸ਼ ਦੀ ਦੇਸ਼ ਦੀ ਅਰਥ ਵਿਵਸਥਾ ਕਿੱਥੇ ਜਾਊਗੀ?
ਡੈਮੋਕ੍ਰੇਸੀ ਦੇ ਵਿੱਚ ਹੱਕ ਹੈ ਸਾਨੂੰ, ਡੈਮੋਕ੍ਰੇਸੀ ਦਾ ਹੱਕ ਹੈ ਸਾਨੂੰ, ਲਾ ਸਕਦੇ ਹਾਂ ਅਸੀਂ, ਐਜੀਟੇਸ਼ਨ ਕਰ ਸਕਦੇ ਹਾਂ, ਡੈਮੋਕ੍ਰੇਸੀ ਦਾ ਹੱਕ।
ਦੇਸ਼ ਦੀ ਅਰਥ ਦੇਸ਼ ਦੀ ਦੇਸ਼ ਦੀ ਅਰਥ ਵਿਵਸਥਾ ਕਿੱਥੇ ਜਾਊਗੀ? ਵਪਾਰੀ ਤਾਂ ਕਹਿੰਦਾ ਵਪਾਰੀ ਤਾਂ ਕਹਿੰਦਾ ਮੈਨੂੰ ਸਰਲ ਕਾਨੂੰਨ ਮਿਲੇ, ਮੈਂ ਸਰਕਾਰ ਨੂੰ ਟੈਕਸ ਦੇਣਾ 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 ਪੈ ਦੇਣਾ ਚਾਹੁੰਦਾ ਵੀ ਸਰਕਾਰ ਮੇਰਾ ਦੇਸ਼ ਤਰੱਕੀ ਕਰੇ। ਜਿਹੜਾ ਟੈਕਸ ਰੂਪੀ ਪੈਸਾ ਵਪਾਰੀ ਦਿੰਦਾ ਨਾ, ਉਹ ਨਾਲ ਦੇਸ਼ ਤਰੱਕੀ ਕਰੇ। ਵਪਾਰੀ ਇਹ ਵੀ ਨਹੀਂ ਚਾਹੁੰਦਾ ਵੀ ਜਿਹੜਾ ਪੈਸਾ ਮੈਂ ਟੈਕਸ ਰੂਪੀ ਦਿੰਦਾ, ਦੇਸ਼ ਤਰੱਕੀ ਲਈ ਦਿੰਦਾ, ਉਹ ਕਿਸੇ ਨੂੰ ਫ੍ਰੀ ਖਾਣ ਲਈ ਦਿੱਤਾ ਜਾਵੇ। ਵਪਾਰੀ ਇਹ ਵੀ ਚਾਹੁੰਦਾ ਨਾਲ। ਸਮਝੋ ਮੇਰੀ ਗੱਲ।
ਟੰਡਨ ਸਾਹਿਬ ਤੁਸੀਂ ਪੰਜਾਬ 'ਚ ਰਹਿ ਰਹੇ ਹੋ, ਪੰਜਾਬ ਦਾ ਖਾਂਦੇ ਹੋ, ਪੰਜਾਬ ਦਾ ਪਾਉਂਦੇ ਹੋ, ਫਿਰ ਤੁਸੀਂ ਪੰਜਾਬ ਦੇ ਕਿਸਾਨ ਦੇ ਹੱਕ ਦੇ ਵਿੱਚ ਕਿਉਂ ਨਹੀਂ ਖੜਦੇ?
ਬਿਲਕੁਲ ਪੰਜਾਬ ਦਾ ਖਾਣਾ, ਜ਼ਮੀਰ ਮਾਰ ਕੇ ਭੀਖ ਮੰਗ ਲਾਂ, ਜ਼ਮੀਰ ਮੰਗ ਨਹੀਂ ਨਹੀਂ ਜਿਹੜੇ ਲੋਕ ਫ੍ਰੀ ਦਾ ਅੰਦੋਲਨ ਕਰ ਰਹੇ, ਲੋਕਾਂ ਦਾ ਪ੍ਰਿਆ ਖਰਾਬ ਕਰ ਰਹੇ ਨੇ, ਬੇਮਤਲਬ ਮੰਗਾਂ ਲੈ ਕੇ ਜਿਹੜੇ ਅੰਦੋਲਨ ਕਰ ਰਹੇ ਨੇ, ਮੈਂ ਵਿਰੋਧ ਕਿਉਂ ਨਾ ਕਰਾਂ? ਮੈਂ ਪੰਜਾਬ ਦਾ, ਮੈਂ ਤਾਂ ਹੀ ਵਿਰੋਧ ਕਰ ਰਿਹਾ। ਮੈਂ ਯੂਪੀ ਬੈਠਾ ਹੁੰਦਾ ਮੈਂ ਵਿਰੋਧ ਹੀ ਨਾ ਕਰਦਾ, ਮੈਂ ਬਿਹਾਰ ਬੈਠਾ ਹੁੰਦਾ ਮੈਂ ਵਿਰੋਧ ਹੀ ਨਾ ਕਰਦਾ। ਵਪਾਰ ਤਾਂ ਪੰਜਾਬੀ ਦਾ ਖਰਾਬ ਹੋ ਰਿਹਾ ਨਾ, ਪੰਜਾਬ ਦੀ ਅਰਥ ਵਿਵਸਥਾ ਖਰਾਬ ਹੋ ਰਹੀ ਆ, ਇਹਨਾਂ ਦਾ ਕੀ ਜਾਂਦਾ?
ਲੱਗਦਾ ਲੱਗ ਲੱਗ ਇਹੀ ਰਿਹਾ,
ਇਹਨਾਂ ਨੇ ਫੇਰ ਕਹਿਣਾ ਮਰ ਗਏ।
ਪ੍ਰਧਾਨ ਜੀ, ਪਤਾ ਕੀ ਪ੍ਰਧਾਨ ਜੀ, ਪ੍ਰਧਾਨ ਜੀ ਇੱਕ ਮੈਂ ਮੈਂ ਨਾ ਇੱਕ ਸੈਂਟਰ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ, ਮੋਦੀ ਸਾਹਿਬ ਨੂੰ, ਜਦੋਂ ਤੁਸੀਂ ਨਾ ਕਾਰਾਂ ਵਗੈਰਾ ਲੈਂਦੇ ਆ ਜਾਂ ਕੋਈ ਹੋਰ ਟੂ ਵੀਲਰ ਜਾਂ ਲੈਂਦੇ ਆ, ਉਹਨਾਂ ਤੇ ਅਸੀਂ ਟੈਕਸ ਦੇ ਕੇ ਆਉਂਦੇ ਆ।
ਲੱਗ ਇਹੀ ਰਿਹਾ ਵੀ ਤੁਸੀਂ ਕਿਤੇ ਬਾਹਰੋਂ ਆਏ ਪਏ ਜਿਹੜਾ ਪੰਜਾਬ ਦਾ ਵਿਰੋਧ ਕਰ ਰਹੇ ਹੋ।
ਜਦੋਂ ਟਰੈਕਟਰ ਕਢਾਇਆ ਜਾਂਦਾ ਨਾ, ਐਗਰੀਕਲਚਰ ਕਹਿ ਕੇ ਵੀ ਇੱਥੇ ਟੈਕਸ ਨਹੀਂ ਹੁੰਦਾ। ਮੈਂ ਤਾਂ ਸਰਕਾਰ ਨੂੰ ਵੀ ਅਪੀਲ ਕਰਦਾ, ਜਦੋਂ ਜੀਟੀ ਰੋਡ ਤੇ ਜਾਂਦੇ ਆ ਤਾਂ ਬੌਂਡ ਕੀਤੇ ਜਾਣੇ ਚਾਹੀਦੇ ਜਿੰਨੇ ਟਰੈਕਟਰ ਨੇ। ਇਹ ਜੀਟੀ ਰੋਡ ਤੇ ਚੜ੍ਹ ਕਿੱਦਾਂ ਗਏ?
ਤੁਸੀਂ ਦੇਖੋ ਨਾ,
ਇਹ ਖੇਤਾਂ 'ਚ ਕੰਮ ਕਰਨ ਨੂੰ ਲਿੱਤੇ ਗਏ ਆ, ਇਹ ਇਹ ਜੀਟੀ ਰੋਡ ਤੇ ਚੜ੍ਹ ਨਹੀਂ ਸਕਦੇ।
ਤਿੰਨ ਤਿੰਨ ਤੁਸੀਂ ਦੇਖੋ ਨਾ,
ਫਿਰ ਕਿਸਾਨ ਜਾਣ ਕਿਵੇਂ? ਮੈਂ ਉਹੀ
ਅੱਧੇ ਆਣਾ ਬਣਾ
ਉਹੀ
ਵੱਡਾ ਸਵਾਲ ਹੈ,
ਲਿਆ
ਐਂਡ
ਜਾਣ ਕਿਵੇਂ
ਨਹੀਂ,
ਐਂਡ ਐਂਡ
ਕਿਸਾਨ?
ਕਾਰਾਂ ਹੈਗੀਆਂ ਇਹਨਾਂ ਕੋਲ, ਵੱਡੇ ਵੱਡੇ ਟਾਇਰਾਂ ਵਾਲੀਆਂ ਕਾਰਾਂ ਖੜੀਆਂ।
ਐਂਡ ਗੱਲ ਕਿੱਥੇ ਹੈ? ਐਂਡ ਗੱਲ ਕਿੱਥੇ ਹੈ? ਐਂਡ ਗੱਲ ਟੇਬਲ ਤੇ ਹੈ ਨਾ। ਤਿੰਨ ਤਿੰਨ ਮੰਤਰੀ ਦਿੱਲੀ ਤੋਂ ਆਪ ਤੁਰ ਕੇ ਇੱਥੇ ਆ ਗਏ, ਆ ਕੇ ਮੀਟਿੰਗਾਂ ਹੋ ਗਈਆਂ, ਗੱਲਾਂ ਹੋ ਗਈਆਂ, ਸਭ ਕੁਝ ਹੋ ਗਿਆ। ਆਪਾਂ ਇੱਕ ਨਾਰੇ ਅੰਦੋਲਨ ਨੂੰ ਇੱਕ ਉਹ ਦੇਤਾ, ਕਿਸਾਨ ਮਜ਼ਦੂਰ ਏਕਤਾ ਅੰਦੋਲਨ ਜਿੰਦਾਬਾਦ।
ਹੂੰ ਬਿਲਕੁਲ,
ਤੁਸੀਂ ਦੱਸੋ ਮੈਨੂੰ, ਜਿਹੜੀਆਂ ਜਿੰਨੀਆਂ ਮੀਟਿੰਗਾਂ ਹੋਈਆਂ ਉਹਦੇ ਵਿੱਚ ਇੱਕ ਵੀ ਮਜ਼ਦੂਰ ਨਾਲ ਬੈਠਾ ਸੀਗਾ?
ਉਹ ਤਾਂ ਆਬਵੀਅਸ ਆ ਵੀ
ਦੱਸੋ ਨਾ,
ਉਹ ਬਾਹਰ ਦਾ
ਆਗੂ ਹੀ ਬੈਠਦੇ ਨੇ।
ਦੱਸੋ ਨਾ,
ਮਜ਼ਦੂਰ
ਹੁਣ ਜੇ ਤੁਸੀਂ ਵਪਾਰੀਆਂ ਦੀ ਗੱਲ ਕਰੋਗੇ, ਤੁਸੀਂ ਹੁਣ ਆਪਣੇ ਨਾ ਨਾ ਤੁਸੀਂ ਨਾ ਨਾ ਤੁਸੀਂ ਵਪਾਰੀਆਂ ਦੀ ਗੱਲ ਕਰੋਗੇ ਤਾਂ ਤੁਸੀਂ ਕੀ ਆਪਣੇ ਆਪਣੇ ਉਹਦਾ ਇੱਕ ਕਹਿ ਲਈਏ ਫੈਕਟਰੀ ਦਾ ਇੱਕ ਮਜ਼ਦੂਰ ਨਾਲ ਲੈ ਕੇ ਜਾਓਗੇ ਉੱਥੇ ਅੰਦੋਲਨ
ਦੱਸੋ ਨਾ। ਔਰ ਔਰ ਕੱਲਾ ਔਰ ਕੱਲਾ ਅੰਦੋਲਨ ਹੋ ਜਾਂਦਾ ਕਿਸਾਨ ਅੰਦੋਲਨ, ਔਰ ਕੱਲਾ ਕਿਸਾਨ ਅੰਦੋਲਨ, ਠੀਕ ਹੈ।
ਨਾਮ ਨਾ ਲਓ ਫਿਰ
ਦੇ ਵਿੱਚ,
ਗੱਲ
ਉਹਦਾ, ਨਾਮ ਨਾ ਲਓ,
ਜਾਂ ਉੱਥੇ ਮੀਟਿੰਗ ਦੇ ਵਿੱਚ ਲੈ ਕੇ
ਉਹਦਾ ਨਾਂ ਨਾ ਲਓ ਫਿਰ, ਫਿਰ
ਉਹਦਾ ਨਾਮ ਨਾ ਲਓ ਨਾ,
ਜਾਓਗੇ?
ਉਹਦਾ ਨਾਂ ਨਾ ਲਓ,
ਦੱਸੋ,
ਨਾਮ ਨਾ ਲਓ ਨਾ।
ਫਿਰ ਨਾਂ ਨਾ ਲਓ,
ਤੁਸੀਂ ਮੀਟਿੰਗ 'ਚ ਨਾਲ ਲੈ ਕੇ ਜਾਓਗੇ?
ਅੱਛਾ ਆਪ ਚਲੋ
ਤੁਸੀਂ
ਨਾਂ ਨਾ ਲਓ ਫਿਰ।
ਚਲੋ ਇੱਕ ਮਿੰਟ ਯਾਰ, ਇਹਨਾਂ ਨੇ ਮੰਗ ਰੱਖਦੀ, ਇਹਨਾਂ
ਅੱਛਾ, ਵਪਾਰੀ ਜਦੋਂ ਐਜੀਟੇਸ਼ਨ ਕਰੇਗਾ ਤੇ ਆਪਣੇ ਆਪਣੇ ਦੁਕਾਨ ਦਾ ਉੱਥੇ ਕਹਿ ਲਈਏ ਵੀ ਜਿਹੜਾ ਮੁੰਡਾ ਕੰਮ ਕਰਨ ਵਾਲਾ ਉਹ ਨਾਲ ਲੈ ਕੇ ਜਾਏਗਾ
ਕਿਸਾਨ
ਇਹਨਾਂ ਨੇ ਮੰਗ ਰੱਖਤੀ,
ਉੱਥੇ।
ਮੁਰਦਾਬਾਦ ਮੁਰਦਾਬਾਦ ਲਈ
ਇਹਨਾਂ ਨੇ ਮੰਗ ਰੱਖਤੀ ਹੈ ਨਾ, ਮੰਗ ਰੱਖਤੀ ਸਾਡੇ ਲੋਨ ਮਾਫ ਕੀਤੇ ਜਾਣੇ, ਸਭ ਕੁਝ ਕੀਤਾ ਜਾਣਾ, ਕੀਤਾ ਜਾਂਦਾ। ਇਹਨਾਂ ਨੇ ਇੱਕ ਮੰਗ ਰੱਖੀ ਆ ਵੀ ਸਾਨੂੰ ਸੱਠ ਸਾਲ ਤੋਂ ਬਾਅਦ ਪੈਨਸ਼ਨ ਲਾਈ ਜਾਵੇ ਦਸ ਹਜ਼ਾਰ ਰੁਪਏ ਮਹੀਨਾ ਰੱਖੀ ਹੈ ਨਾ। ਜਾਇਜ਼ ਹੈ ਮੰਗ? ਪਹਿਲਾਂ ਦੱਸੋ ਜਾਇਜ਼ ਹੈ?
ਨਜਾਇਜ਼ ਕਿਸ ਪੱਖੋਂ ਹੈ? ਨਜਾਇਜ਼ ਕਿਸ ਪੱਖੋਂ ਹੈ?
ਕਿਸਾਨ ਨੇ ਕੀਤੀ ਆਪਣੇ ਲਈ ਮੰਗ ਵੀ ਮੈਨੂੰ ਦਸ ਹਜ਼ਾਰ ਰੁਪਏ ਦੀ ਦੀ ਪੈਨਸ਼ਨ ਲਾਈ ਜਾਵੇ ਸੱਠ ਸਾਲ ਤੋਂ ਬਾਅਦ। ਉਹ ਉਹਦੇ 'ਚ ਮਜ਼ਦੂਰ ਦੀ ਉਹਦੇ 'ਚ ਮਜ਼ਦੂਰ ਦੀ ਕੀਤੀ ਹੈ?
ਜੇ ਇੱਕ ਆਰਮੀ ਵਾਲਾ ਲੈ ਸਕਦਾ, ਇੱਕ ਹਰੇਕ ਸਰਕਾਰੀ ਮੁਲਾਜ਼ਮ ਲੈ ਸਕਦਾ ਹੈ, ਇੱਕ ਆਰਟੀਓ ਲੈ ਸਕਦਾ, ਕੋਈ ਵੀ ਲੈ
ਮਜ਼ਦੂਰ ਤਾਂ ਭਾਈ ਪ੍ਰਵਾਸੀ ਆ ਸਾਰੇ,
ਨਹੀਂ ਨਹੀਂ, ਮਜ਼ਦੂਰ ਦੀ ਗੱਲ ਕੀਤੀ ਉੱਥੇ?
ਸਕਦਾ ਹੈ
ਮਜ਼ਦੂਰ ਤਾਂ ਹੈ ਹੀ ਨਹੀਂ।
ਉਹ ਮਜ਼ਦੂਰ ਦੀ ਗੱਲ ਕੀਤੀ ਵੀ ਜਿਹੜਾ ਖੇਤਾਂ 'ਚ ਮਜ਼ਦੂਰੀ ਕਰਦਾ ਉਹਦੀ ਪੈਨਸ਼ਨ ਲਾਈ ਜਾਵੇ।
ਨਾ। ਖੇਤਾਂ 'ਚ ਕੰਮ ਕਰਨ ਵਾਲਾ, ਖੇਤਾਂ 'ਚ ਕੰਮ ਕਰਨ ਵਾਲਾ ਹਰ ਉਹ ਵਿਅਕਤੀ, ਹਰ ਉਹ ਵਿਅਕਤੀ ਹੈ ਜਿਹੜਾ ਖੇਤਾਂ 'ਚ ਕੰਮ ਕਰਨ ਵਾਲਾ, ਉਸ ਨੂੰ ਦਸ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੀ ਗੱਲ ਹੋਈ ਹੈ।
ਫਿਰ ਮਜ਼ਦੂਰਾਂ ਨੂੰ ਆਵਾਜ਼ ਕਿਉਂ ਮਾਰੀ ਜਾਂਦੀ ਹੈ? ਮਜ਼ਦੂਰ ਦਾ ਨਾਂ ਕਿਉਂ ਲਿੱਤਾ ਜਾਂਦਾ ਆ ਕੇ ਧਰਨਾ ਲਾਵੇ?
ਤੁਸੀਂ ਦੇਖੋ ਨਾ, ਹਰਿਆਣਾ ਦੇ ਅਨੀਲ ਵਿਜ ਜੀ ਦੀ ਮੰਤਰੀ ਦਾ ਬਿਆਨ ਹੈ ਵੀ ਇਹਨਾਂ ਨਾਲ ਕਿਸਾਨਾਂ ਨਾਲ ਸਾਡੀ ਬਹਿ ਕੇ ਸਾਰੀ ਗੱਲ ਹੋ ਚੁੱਕੀ ਹੈ, ਲੇਕਿਨ ਇਹ ਕਹਿੰਦੀ ਹੈ ਕਿ ਅਸੀਂ ਦਿੱਲੀ ਕੂਚ ਕਰਨਾ। ਇਹਨਾਂ ਦੀ ਮਨਸ਼ਾ ਕੀ ਆ? ਇਹਨਾਂ ਦੀ ਮਨਸ਼ਾ ਹੀ ਕੁਛ ਹੋਰ ਆ। ਅਗਰ ਅਗਰ ਚੀਜ਼ਾਂ ਉਹ ਬੈਠ ਕੇ ਐਂਡ the table ਤੇ ਗੱਲ ਹੋਣੀ ਹੈ ਨਾ, ਤਾਂ ਅੰਦੋਲਨ ਕਰਕੇ ਤਾਂ ਨਹੀਂ ਗੱਲ ਹੋਣੀ।
ਮੋਦੀ ਦਾ ਨਾਂ ਯਾਰ।
ਕਿਉਂ ਲੋਕਾਂ ਨੂੰ ਖਰਾਬ ਕਰ ਰਹੇ ਆ? ਕਿਉਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਆ? ਕਿਉਂ ਵਪਾਰੀ ਵਰਗ ਨੂੰ ਕਰਜ਼ੇ ਹੇਠ ਕਰ ਰਹੇ ਆ?
ਵਪਾਰ ਬੰਦ ਹੋ ਰਿਹਾ, ਕੱਲ ਫੈਕਟਰੀ ਬੰਦ ਕਰਕੇ ਆਏ ਨੇ, ਕੱਲ ਫੈਕਟਰੀ ਨੂੰ ਤਾਲਾ ਮਾਰ ਕੇ ਆਏ ਨੇ ਮਾਲ।
ਵਪਾਰ ਬੰਦ ਹੋ ਰਿਹਾ। ਕੱਲ ਫੈਕਟਰੀ ਨੂੰ ਤਾਲਾ ਲਾਇਆ, ਕੱਲ ਫੈਕਟਰੀ ਨੂੰ ਤਾਲਾ ਲਾਇਆ ਵਾ। ਉਹਨਾਂ ਨੂੰ ਲੇਬਰ ਨੂੰ ਕਹਿਤਾ, ਲੇਬਰ ਵਿਚਾਰੀ ਰੋਣ ਲੱਗ ਗਈ, ਕਹਿੰਦੀ ਅਸੀਂ ਬਾਊ ਜੀ ਕਿੱਥੇ ਜਾਈਏ, ਅਸੀਂ ਤੁਹਾਡੇ ਕੋਲ ਕੰਮ ਕਰਦੇ ਇੰਨੀ ਇੰਨੀ ਦੇਰ ਦੇ, ਅੱਜ ਅਸੀਂ ਕਿੱਥੇ ਜਾ ਕੇ ਰੋਟੀ ਖਾਵਾਂਗੇ, ਇੱਥੇ ਮਰਨ ਨਾਲੋਂ ਕਹਿੰਦੇ ਪਿੰਡ ਜਾਵਾਂਗੇ।
ਤੁਹਾਨੂੰ ਲੇਬਰ ਰੋਂਦੀ ਦਿਖ ਰਹੀ ਹੈ, ਲੇਬਰ ਰੋਂਦੀ ਵਿਖ ਰਹੀ ਹੈ, ਉਹ ਕਿਸਾਨ ਨਹੀਂ ਵਿਖ ਰਿਹਾ ਜਿਹੜਾ ਕਰਜ਼ੇ ਪਿੱਛੇ ਖੁਦਕੁਸ਼ੀ ਕਰ ਗਿਆ।
ਬਿਲਕੁਲ, ਮੈਨੂੰ ਬਾਰਡਰ ਜਿਹੜੇ ਬੈਠੇ ਨੇ ਮੈਨੂੰ ਨਹੀਂ ਦਿਖਦੇ, ਜ਼ਮੀਰ ਮਰਿਆ ਲੋਕ ਲੋਕ ਨੇ ਸਾਰੇ, ਉਹਨਾਂ ਜ਼ਮੀਰ ਮਰਿਆ ਹੋਇਆ। ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ ਦੀ ਅਰਥ ਵਿਵਸਥਾ ਖਰਾਬ ਕਰ ਰਹੇ ਨੇ ਆਪਣੇ ਨਿੱਜੀ ਫਾਇਦੇ ਲਈ।
ਕੀ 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 ਤੁਹਾਡਾ ਜ਼ਮੀਰ ਨਹੀਂ ਮਰਿਆ ਹੋਇਆ? ਤੁਸੀਂ ਇੱਕ ਪੰਜਾਬੀ ਹੋ ਕੇ ਇਹ ਜਿਹਾ ਪੰਜਾਬੀਅਤ ਨੂੰ ਕਹਿ ਰਹੇ ਹੋ।
ਪੰਜਾਬੀ ਕਹਾਂ ਕਿ ਮੇਰਾ ਬਾਰਡਰ ਜਾਮ ਕਰ ਦਿਓ, ਧਰਨਾ ਲਾ ਦਿਓ, ਹਰ ਗੱਲ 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 ਨੂੰ ਧਰਨੇ ਲਾ ਦਿਓ।
ਬਾਰਡਰ, ਮੈਂ ਫੇਰ ਕਹਿ ਰਿਹਾ, ਬਾਰਡਰ ਹਰਿਆਣੇ ਵਾਲਿਆਂ ਨੇ ਜਾਮ ਕੀਤਾ ਹੋਇਆ, ਨਾ ਕਿ ਪੰਜਾਬ ਵਾਲਿਆਂ ਨੇ।
ਕਮਾਨ ਨਾ ਮੈਂ ਪਹਿਲਾਂ ਚਲੋ ਮੇਰੀ ਗੱਲ ਮੇਰੀ ਗੱਲ ਸੁਣੋ ਭਾਜੀ, ਮੇਰੀ ਫੈਕਟਰੀ 'ਚ ਡੇਲੀ ਦਾ ਦੋ ਸੌ ਪੀਸ ਟੀ-ਸ਼ਰਟ ਦਾ ਬੰਦਾ, ਠੀਕ ਹੈ, ਮਤਲਬ ਮਹੀਨੇ ਦਾ ਬਣਿਆ ਮੇਰਾ ਛੇ ਹਜ਼ਾਰ ਪੀਸ, ਸਾਲ ਦਾ ਮੇਰਾ ਬਹੱਤਰ ਹਜ਼ਾਰ ਪੀਸ ਬਣ ਗਿਆ ਜੀ। ਵਿੱਚੋਂ ਮੇਰਾ ਪੱਚੀ ਹਜ਼ਾਰ ਵਿਕ ਜਾਂਦਾ, ਪੰਜਾਹ ਹਜ਼ਾਰ ਵਿਕ ਜਾਂਦਾ, ਪੱਚੀ ਹਜ਼ਾਰ ਮੇਰਾ ਪੀਸ ਹਰ ਸਾਲ ਬਚ ਜਾਂਦਾ, ਜਿਹੜਾ ਮੈਂ ਅਗਲੇ ਸਾਲ ਜੇ ਕਿਤੇ ਡਿਸਕਾਊਂਟ ਤੇ ਵੇਚ ਦਿੰਦਾ। ਕਿਆ ਮੈਂ ਸਰਕਾਰ ਨੂੰ ਕਹਾਂ ਵੀ ਮੇਰਾ ਮਾਲ ਉਹ ਵੀ ਖਰੀਦੋ? ਦੂਜੀ ਗੱਲ, ਜਿਹੜਾ ਮੈਨੂੰ ਮਾਲ ਬਚ ਜਾਂਦਾ, ਕਿਆ ਸਰਕਾਰ ਮੈਨੂੰ ਗਰੰਟੀ ਦਿੰਦੀ ਹੈ ਵੀ ਜਿਹੜਾ ਮੇਰਾ ਬਚਿਆ ਹੋਇਆ ਮਾਲ ਸਰਕਾਰ ਖਰੀਦੂਗੀ? ਦੂਜੀ ਗੱਲ, ਮੈਂ ਪੈਂਹਠ ਰੁਪਏ ਦੀ ਟੀ-ਸ਼ਰਟ ਬਣਾਉਂਦਾ, ਠੀਕ ਹੈ, ਤੇ ਮੈਂ ਕੀ ਕਹਾਂ ਸਰਕਾਰ ਨੂੰ ਮੇਰਾ ਡੇਢ ਸੌ ਰੁਪਏ 'ਚ ਮਾਲ ਖਰੀਦੋ?
ਕਦੇ ਸਰਕਾਰ ਨੇ ਕਿਹਾ ਵੀ ਤੁਹਾਡੀ ਆ ਫੈਕਟਰੀ ਹੈ, ਮੈਂ ਫੈਕਟਰੀ ਦੇ ਵਿੱਚੋਂ ਰੋਡ ਕੱਢਣ ਲੱਗਾ, ਤੁਹਾਡਾ ਰੁਜ਼ਗਾਰ ਮਾਰਨ ਲੱਗਾ?
ਫਿਰ ਕਿ ਪੈਸੇ ਦਿੰਦੇ, ਫ੍ਰੀ ਦਿੰਦੇ ਆ?
ਔਰ ਫੈਕਟਰੀ ਔਰ ਸਰਕਾਰ ਕਿਸਾਨ ਨੂੰ ਜਦੋਂ ਮਰਜ਼ੀ ਕਹਿ ਦਿੰਦੇ ਆ ਤੇਰੇ ਇਹਦੇ ਜੋ ਜੀਟੀ ਰੋਡ ਨਿਕਲਣ ਲੱਗਾ,
ਪੈਸੇ ਲੈਂਦੇ ਆ। ਚਲੋ ਭਾਜੀ, ਪ੍ਰਾਪਰਟੀ ਵੀ ਉਹਨਾਂ ਦੀ ਮਹਿੰਗੀ ਹੁੰਦੀ ਨਾ, ਜਿੱਥੋਂ ਰੋਡ ਨਿਕਲ ਗਈ ਉਹ ਜਿਹੜੇ ਖੇਤ ਉਹ ਵੀ ਮਹਿੰਗੇ ਹੋ ਜਾਂਦੇ ਨੇ, ਪੈਸੇ ਲੈਂਦੇ ਨਾ ਉਹਦੇ ਵੀ ਜਿਹੜੀ ਜਗ੍ਹਾ ਕਿ ਜਿਹੜਾ
ਤੇ ਜਿਹੜਾ ਆਸੇ-ਪਾਸੇ ਖੇਤ ਖਰਾਬ ਹੋ ਜਾਂਦੇ ਨੇ। ਤੁਹਾਨੂੰ ਪਤਾ ਹੈ ਕਿੱਡੇ ਕਰੋੜਾਂ 'ਚ ਮੋਹਾਲੀ ਵਿਕਿਆ ਜਦੋਂ ਏਅਰਪੋਰਟ ਬਣਿਆ ਸੀ? ਉਹਦੇ ਤੇ ਇੱਕ ਮੂਵੀ ਬਣੀ ਹੈ, ਦੇਖਣਾ, ਓਏ ਭੋਲੇ ਓਏ। ਉਹਦੇ 'ਚ ਦਿਖਾਇਆ ਗਿਆ ਕਿ ਉਹ ਜਿਹੜਾ ਚਾਰ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਬਣਿਆ, ਉਸ 'ਚ ਕੰਮ ਕਰਨ ਵਾਲਾ ਬੰਦਾ ਉਹ ਹੈ ਜਿਹੜਾ ਉਸ ਖੇਤ ਦਾ ਮਾਲਕ ਸੀ, ਅੱਜ ਉੱਥੇ ਚੌਕੀਦਾਰੀ ਕਰ ਰਿਹਾ ਉਹ।
ਮੈਂ ਪਹਿਲਾਂ ਪਹਿਲਾਂ ਮੇਰੀ ਇੱਕ ਗੱਲ ਸੁਣੋਗੇ? ਅੰਦੋਲਨ ਦੇ ਵਿੱਚ ਜਿਹੜੀ ਆਹ ਗੱਲ ਰੱਖੀ ਗਈ ਉੱਥੇ ਅੰਦੋਲਨ ਤਾਂ ਗੱਲ ਕੀਤੀ ਸਾਡੇ ਕਰਜ਼ ਮਾਫ ਕੀਤੇ ਜਾਣ। ਸਿਰਫ ਬੇਮਤਲਬ ਇਸ਼ੂ ਲੈ ਕੇ ਪੰਜਾਬ ਦਾ ਮਾਹੌਲ, ਪੰਜਾਬ ਦੇ ਵਪਾਰੀਆਂ ਦਾ ਵਪਾਰ ਤਬਾਹ ਕੀਤਾ ਜਾ ਰਿਹਾ। ਮੈਂ ਤਾਂ ਬੇਨਤੀ ਕਰਾਂਗਾ ਸਰਕਾਰਾਂ ਨੂੰ ਵੀ ਵੀ ਜਿਹੜੀ ਤੁਸੀਂ ਫ੍ਰੀ ਦੇਣ ਦੀ ਆਦਤ, ਹਰ ਵਾਰ ਵਾਰ-ਵਾਰ ਧਰਨੇ ਲਾ, ਜਦੋਂ ਜਦੋਂ ਧਰਨੇ ਲਾਉਂਦੇ, ਜਦੋਂ ਜਦੋਂ ਚੁਣਾਵ ਆਉਂਦੇ, ਕਿਸਾਨਾਂ ਨੂੰ ਕਰਜ਼ ਮਾਫ ਕੀਤੇ ਜਾਂਦੇ ਆ, ਵੀ ਵੋਟ ਦੀ ਰਾਜਨੀਤੀ ਤੋਂ ਪਰੇ ਹਟ ਕੇ ਇਹਨਾਂ ਦੇ ਕਰਜ਼ ਮਾਫ ਕਰਨੇ ਬੰਦ ਕੀਤੇ ਜਾਣੇ ਚਾਹੀਦੇ ਆ। ਜਿਹੜੀ ਇਹਨਾਂ ਨੂੰ ਬਿਜਲੀ ਫ੍ਰੀ ਦਿੱਤੀ ਜਾਂਦੀ ਹੈ ਜਾਂ ਪਾਣੀ ਫ੍ਰੀ ਦਿੱਤਾ ਜਾਂਦਾ, ਉਹ ਬੰਦ ਕੀਤੇ ਜਾਣੇ ਚਾਹੀਦੇ ਆ।
ਤੁਹਾਨੂੰ ਲੱਗਦਾ ਵੀ ਇਹ ਵੀ ਕੋਈ ਚੁਣਾਵੀ ਇਹ ਵੀ ਚੁਣਾਵੀ ਸਟੰਟ ਤਾਂ ਨਹੀਂ? ਇਹ ਵੀ ਚੁਣਾਵੀ ਸਟੰਟ ਤਾਂ ਨਹੀਂ?
ਚੁਣਾਵੀ ਸਟੰਟ ਹੀ ਹੋਰ ਕੀ ਹੈ?
ਮੋਦੀ ਸਾਹਿਬ ਕਰ ਰਹੇ ਨੇ, ਸੈਂਟਰ ਕਰ ਰਹੀ ਹੈ,
ਮੈਨੂੰ ਕੀ ਪਤਾ ਕੌਣ ਕਰ ਰਿਹਾ, ਪਤਾ ਲੱਗ ਜੂ ਲੋਕਾਂ ਨੂੰ। ਇਹ ਲੋਕ ਕਹਿੰਦੇ ਨੇ ਜਿਹਦੇ ਜਿਹਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਉਹ ਕਿਉਂ ਕਰੂਗਾ?
ਕਾਂਗਰਸ ਕਰ ਰਹੀ ਹੈ, ਕੌਣ ਕਰ ਰਿਹਾ?
ਇਹ ਤਾਂ ਮੈਂ ਸੁਣਿਆ ਸਾਡੇ ਲੁਧਿਆਣਾ ਦੇ ਸ਼ਹਿਰ ਦੇ ਐਮਪੀ ਬਿੱਟੂ ਜੀ ਦਾ, ਉਹ ਕਹਿੰਦੇ ਨੇ ਵੀ ਕਿਸਾਨ ਦੱਸਣ ਸਾਨੂੰ ਤੇਲ ਚਾਹੀਦਾ, ਡੀਜ਼ਲ ਚਾਹੀਦਾ, ਕੀ ਚਾਹੀਦਾ, ਜੀਸੀਬੀ ਚਾਹੀਦੀ, ਅਸੀਂ ਲੋਕ ਭੇਜਾਂਗੇ। ਬੜੀ ਹਮਾਇਤ ਕਰ ਰਹੇ ਸਾਡੇ ਸਾਂਸਦ ਬਿੱਟੂ ਜੀ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹਾਂਗਾ ਵੀ ਨਹੀਂ ਨਹੀਂ
ਨਾ ਨਾ ਪੱਲੜੇ ਤਾਂ ਦੋਵੇਂ ਹੀ ਨਹੀਂ ਨਾ, ਇੱਕ ਜੇ ਕੋਈ ਹਮਾਇਤ ਕਰ ਰਿਹਾ ਤਾਂ ਉਹਦਾ ਵਿਰੋਧੀ ਵੀ ਹੈ, ਜੇ ਕੋਈ ਵਿਰੋਧ ਕਰ ਰਿਹਾ ਤਾਂ ਉਹਦਾ ਹਮਾਇਤੀ ਵੀ ਹੈ।
ਮੇਰੀ ਗੱਲ ਸੁਣੋ, ਬਿੱਟੂ ਜੀ ਕਿਸਾਨਾਂ ਦਾ ਦੇਖਦੇ ਕਦੀ ਵਪਾਰੀਆਂ ਦਾ ਵੀ ਬਾਰੇ ਸੋਚਣਗੇ? ਸਾਡੇ ਆਦਰਨੀਏ ਐਮਪੀ ਸਾਹਿਬ ਨੇ, ਸਰਦਾਰ ਬੇਅੰਤ ਸਿੰਘ ਜੀ ਦੇ ਪੋਤੇ ਨੇ, ਬੜਾ ਮਾਨ ਸਨਮਾਨ ਹੈ ਸਰਦਾਰ ਬੇਅੰਤ ਸਿੰਘ ਦਾ ਸਾਡੇ ਦਿਲ ਦੇ ਅੰਦਰ।
ਵਪਾਰੀਆਂ ਨਾਲ ਤਾਂ ਉਹਨਾਂ ਦਾ ਪਿਆਰ ਹੀ ਬੜਾ ਲੁਧਿਆਣੇ ਦੇ।
ਪਿਆਰ, ਐਸਾ ਪਿਆਰ ਸਾਡਾ ਵਪਾਰ ਬੰਦ ਕਰਾ ਕੇ ਤੁਸੀਂ ਜਿਨ੍ਹਾਂ ਲੋਕ ਜਿਹੜੇ ਲੋਕ
ਵਪਾਰ ਦੇ ਪਿੱਛੇ ਤਾਂ ਉਹਨਾਂ ਨੇ ਹੋਜਰੀ ਦੇ ਲਈ ਹੋਜਰੀ ਲਈ ਉਹਨਾਂ ਨੇ ਦਿੱਲੀ ਜਾ ਕੇ ਆਵਾਜ਼ ਚੱਕੀ ਉਸ ਸੰਸਦ ਦੇ ਵਿੱਚ।
ਆਵਾਜ਼ ਚੱਕੀ, ਮੇਰੀ ਗੱਲ ਦੱਸੋ, ਧਰਨੇ ਲਵਾ ਕੇ ਕਿਆ ਵਪਾਰੀਆਂ ਦਾ ਹੱਲ ਕਰਾ ਰਹੇ ਨੇ? ਜਾਂ ਸੜਕਾਂ ਜਾਮ ਕਰਾ ਕੇ ਕਿਆ ਵਪਾਰੀਆਂ ਦਾ ਹੱਲ ਕਰਾ ਰਹੇ ਨੇ? ਜਿਹੜੇ ਜਿਸ ਫੈਕਟਰੀ ਦੇ ਵਿੱਚ ਹਜ਼ਾਰ ਪੀਸ ਡੇਲੀ ਦਾ ਬੰਦਾ ਸੀ, ਅੱਜ ਦੀ ਤਰੀਕ 'ਚ ਸੌ ਪੀਸ ਬੜੀ ਮੁਸ਼ਕਿਲ ਨਾਲ ਬਣਾ ਰਿਹਾ, ਉਹ ਵੀ ਕਾਰਖਾਨਾ ਰੂਟੀਨ 'ਚ। ਜਿਹੜੇ ਬੈਂਕਾਂ ਦੇ ਜਿਹੜੇ ਲੋਨ ਲਿੱਤੇ ਹੋਏ ਫੈਕਟਰੀ ਵਾਲਿਆਂ ਨੇ, ਮਜਬੂਰੀ ਹੈ ਵੀ ਕਾਰਖਾਨਾ ਨਾ ਚੱਲੇ ਨਾ, ਹਰ ਦਿਨ ਦੀ ਕਿਸ਼ਤ ਪੈਂਦੀ ਹੈ।
ਉਹ ਕੌਣ ਲਾਏਗਾ? ਉਹ ਕੌਣ, ਉਹ ਜਿਹੜਾ ਕਰਜ਼ਾ ਚੜ੍ਹਨਾ ਉਹਨੂੰ ਮਾਫ ਕੌਣ ਕਰਾਏਗਾ? ਇਹ ਕਰਾਣਗੇ?
ਪ੍ਰਧਾਨ ਜੀ, ਸਾਡਾ ਥੋੜੀ ਕਿਸੇ ਨੇ ਮਾਫ ਕਰਨਾ, ਸਾਡਾ ਤਾਂ ਬਿਲਕੁਲ ਉਹਨਾਂ ਨੇ ਆ ਕੇ ਤਿੰਨ ਮਹੀਨਿਆਂ ਬਾਅਦ ਫੈਕਟਰੀ ਦੇ ਬਾਹਰ ਨੋਟਿਸ ਲਾ ਜਾਣਾ, ਮੁੜ ਕੇ ਆ ਕੇ ਫੈਕਟਰੀ ਸੀਲ
ਸਾਨੂੰ ਤਾਂ ਕਰੋਨਾ ਵੇਲੇ ਨਹੀਂ ਕੀਤਾ।
ਤਾਲਾ ਲਾ ਜਾਣਾ।
ਕਰ ਜਾਣੀ ਆ, ਤਾਲਾ ਲਾ ਜਾਣਾ। ਸਾਨੂੰ ਕਿਸੇ ਨੇ ਮਾਫ ਥੋੜੀ ਕਰਨਾ। ਸਾਨੂੰ ਤਾਂ ਦੋ- ਮਾਲਕ ਮਕਾਨ ਨੇ ਵੀ ਕਹਿਣਾ ਫੈਕਟਰੀ ਦਾ ਕਿਰਾਇਆ ਦੇ, ਸਾਨੂੰ ਤਾਂ ਬੈਂਕ ਵਾਲਿਆਂ ਨੇ ਵੀ ਕਹਿਣਾ ਕਿਸ਼ਤ ਦੇ, ਘਰ ਦੀ ਕਿਸ਼ਤ ਵੀ ਦੇ, ਫੈਕਟਰੀ ਦੀ ਕਿਸ਼ਤ ਵੀ ਦੇ। ਅਸੀਂ ਤਾਂ ਹਰ ਪਾਸੋਂ ਮਰ ਗਏ। ਮਾਲ ਅੰਦਰ ਰਹਿ ਗਿਆ, ਮਾਲ ਬੁੱਝ ਹੋ ਜਾਣਾ। ਜਿੱਦਾਂ ਤੁਸੀਂ ਕਹਿੰਦੇ ਹੋ ਨਾ ਕਣਕ ਖਰਾਬ ਹੋ ਗਈ, ਇੱਦਾਂ ਹੀ ਕੱਪੜਾ ਬੁੱਝ ਹੋ ਜਾਂਦਾ। ਜਦੋਂ ਕੱਪੜਾ ਛੇ ਮਹੀਨੇ ਅੰਦਰ ਰਹਿ ਗਿਆ, ਉਹ ਵੀ ਖਤਮ ਹੋ ਜਾਣਾ। ਜਦੋਂ ਆਪਾਂ ਨੂੰ ਸੁੱਟਣਾ, ਦੋ ਟੋਟੇ ਹੋ ਜਾਣੇ ਥਾਂ ਦੇ, ਉਹਦੇ ਵਿੱਚ ਕੁਝ ਨਹੀਂ ਰਹਿਣਾ। ਸਾਨੂੰ ਕਿਸੇ ਨੇ ਲੋਨ ਨਹੀਂ ਮਾਫ ਕਰਨਾ, ਅਸੀਂ ਤਾਂ ਕਰਜ਼ੇ ਹੇਠ ਆ ਜਾਣਾ ਇਹਨਾਂ ਕਰਕੇ। ਜੇ ਆਏ ਤੇ ਬਿਲਕੁਲ ਵਿਰੋਧ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਟੰਡਨ ਸਾਹਿਬ ਗੱਲਬਾਤ ਕਰਨ ਦੇ ਲਈ, ਤੁਹਾਡੇ ਸਾਥੀਆਂ ਦਾ ਸ਼ੁਕਰੀਆ। ਸੋ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਤੁਹਾਡੇ ਕਮੈਂਟਸ ਦਾ ਇੰਤਜ਼ਾਰ ਰਹੇਗਾ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ ਐਸ ਐਮ ਟੀ ਵੀ ਦੇ ਨਾਲ। ਫਿਲਹਾਲ ਦੇ ਲਈ ਦਿਓ ਇਜਾਜ਼ਤ, ਧੰਨਵਾਦ।